ਆਓ ਮੈਡਮ ਆ ਨਾ ਬਾਈ, ਉਹ ਦੇਖੋ।
ਹਾਂਜੀ।
ਮੈਂ ਜਦੋਂ ਭਾਜੀ ਪੜ੍ਹਦਾ ਹੁੰਦਾ ਇੱਥੇ ਆਪਣੇ ਪੜ੍ਹਿਆ ਆਪਣੇ ਛੇਵੀਂ ਤੋਂ ਦਸਵੀਂ ਤੱਕ ਉਹਦੀ ਸਕੂਲੇ।
ਹੂੰ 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 ਹੂੰ।
ਇਹਨਾਂ ਮੈਨੂੰ ਕਹਿਣਾ ਤੂੰ ਦੇ ਤਿੰਨ ਚਾਰ ਜਣੇ ਹੁੰਦੇ ਸੀ ਨਾ, ਕਹਿੰਦਾ ਤੂੰ ਸੁਨੀਲ ਤੂੰ ਵਧੀਆ ਬੱਚਾ, ਤੂੰ ਇਹਨਾਂ ਨਾਲ ਨਹੀਂ ਘੁੰਮਣਾ, ਤੂੰ ਅਲੱਗ ਹੋਣਾ ਤੂੰ।
ਅੱਛਾ।
ਕਬੱਡੀ ਕਰਕੇ ਭਾਜੀ ਮੇਰੀ ਮਾਂ ਮੇਰੇ ਕੋਲ ਆ ਬਾਈ।
ਅੱਛਾ।
ਹਾਂਜੀ ਭਾਜੀ, ਇੰਨਾ ਮੈਨੂੰ ਹੁੰਦਾ ਆਪਣੇ ਆਪ ਮਾਣ ਕਿ ਮੈਂ ਕਬੱਡੀ ਖੇਲਦਾ, ਕਬੱਡੀ ਨੇ ਬਹੁਤ ਕੁਛ ਦਿੱਤਾ ਮੈਨੂੰ, ਹੈ ਨਾ। ਜੇ ਨਾ ਖੇਲਦੇ ਹੁੰਦੇ ਭਾਜੀ ਕੀ ਹੋਣਾ ਸੀਗਾ, ਦਿਹਾੜੀ ਕਰਦੇ ਹੁੰਦੇ, ਠੀਕ ਆ ਭਾਜੀ, ਆਹ ਕੁਛ ਹੋ ਜਾਣਾ ਸੀ, ਇੰਨੇ ਪੈਸੇ ਇਕੱਠੇ ਕਰਨੇ, ਕੌਣ ਜਾਣਦਾ ਹੋਣਾ ਸੀ ਭਾਜੀ ਮੈਨੂੰ, ਕੋਈ ਵੀ ਨਹੀਂ ਜਾਣਦਾ ਹੋਣਾ ਸੀਗਾ।
ਹੂੰ
ਮੈਚ 'ਤੇ ਹੀ ਭਾਈ ਜਦੋਂ ਜਾਣਾ ਨਾ ਮੈਂ ਘਰਦਿਆਂ ਨੂੰ ਪੁੱਛ ਕੇ ਜਾਣਾ ਕਿੰਨਾ ਖਰਚਾ ਹੈਗਾ, ਜੇ ਉਹਨਾਂ ਕਹਿ ਵੀ ਦੇਣਾ ਹੈਗਾ ਤਾਂ ਆਪ ਦੋ ਸੌ ਰੱਖ ਲੈਣਾ, ਜੇ ਜੇਬ 'ਚ ਸੱਤ ਸੌ ਪੰਜ ਸੌ ਉਹਨਾਂ ਦੇ ਕੇ ਜਾਣਾ।
ਹੂੰ ਹੂੰ ਹੂੰ। ਹਾਂ।
ਪਿੱਛੇ ਕੋਈ ਪ੍ਰਾਹੁਣਾ ਆ ਜਾਂਦਾ, ਰਿਸ਼ਤੇਦਾਰ ਆ ਜਾਂਦਾ, ਮੰਮੀ ਹੋਣਾ ਨੂੰ ਮਹਿਸੂਸ ਨਾ ਹੋਵੇ ਕਿ ਯਾਰ ਘਰੇ ਪੈਸੇ ਹੈ ਨਹੀਂ ਗੇ, ਡੈਡੀ ਭਰਾ ਹੋਣੀ ਠੀਕ ਨਹੀਂ ਗੇ, ਮਤਲਬ ਉਹ ਤਾਂ ਕੰਮ ਕਰ ਨਹੀਂ ਸਕਦੇ ਕਿ ਅੱਜ ਸਾਡੇ ਆਹ ਦਿਨ ਆ ਗਿਆ।
ਹੂੰ।
ਇੰਨਾ ਨਹੀਂ ਭਾਈ ਆਪਾਂ ਮਹਿਸੂਸ ਹੋਣ ਦਿੱਤਾ। ਆਪਣੇ ਆਹ ਆਪਣੀ ਮੇਰੀ ਡੈਰੀ ਆ ਬਾਈ ਯਾਰ,
ਡਾਇਰੀ ਦਿਖਾਉਂਦੇ ਆਪਾਂ। ਹੂੰ, ਇੱਕ ਮਿੰਟ।
ਇੱਧਰ ਆਇਓ ਬਾਈ, ਤੁਹਾਨੂੰ ਦਿਖਾਉਣਾ।
ਬੜੀ ਵੱਡੀ ਗੱਲ ਆ ਯਾਰ, ਮੈਂ ਤਾਂ ਪਹਿਲੀ ਵਾਰੀ ਦੇਖਿਆ ਇਦਾਂ।
ਆਹ ਸਾਰੀ ਡੈਰੀ ਬਾਈ ਆਪਾਂ ਲਿਖੀ ਪਈ ਆ।
ਹੂੰ ਹੂੰ।
ਹਾਂਜੀ,
ਉੱਨੀ ਸੌ ਪਚਾਸੀ ਤੋਂ ਉੱਨੀ ਸੌ ਨੱਬੇ ਦੇ ਵਿੱਚ ਲੜਾਈ ਹੋਈ ਸੀ।
ਹਾਂ ਇੱਦਾਂ ਲਿਖਿਆ ਲਾ ਪਿੰਡ, ਮਤਲਬ ਪਿੰਡ ਭਾਈ ਸਾਡੇ ਆਪਣੇ ਨਾ ਪਿੰਡ 'ਚ ਇੱਦਾਂ ਹੋ ਗਿਆ ਸਿਸਟਮ ਕੁਛ ਗੱਲਾਂ ਕਰਕੇ ਕਿ ਦੋ ਵਿਹੜੇ ਆ ਪਿੰਡ 'ਚ ਪੈ ਜਾਂਦੇ ਆ ਨਾ ਬਾਈ, ਕਈ ਕੋਈ ਦਾਤ ਕੱਢ ਲਿਆਉਂਦਾ, ਕੋਈ ਕੋਈ ਕਿਰਪਾਨਾਂ, ਇੱਕ ਦੂਜੇ ਮੁੰਡਿਆਂ ਦੇ ਵਿਰੁੱਧ ਇੱਦਾਂ ਹੀ ਉਤਾਰ।
ਹੂੰ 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 ਹੂੰ।
ਠੀਕ ਹੈ ਜੀ,
ਸ਼ੀਲੇ ਬਾਈ ਤੇਰੇ ਫੈਨ ਆ ਗਏ।
ਇਹ ਪਿਆਰ ਉਹ ਬਾਈ ਮੇਰੇ ਨਿਆਣਿਆਂ ਨਾਲ।
ਸ਼ੀਲਾ ਸ਼ੀਲਾ ਭਾਈ।
ਕਿੱਧਰ ਘੁੰਮੀ ਜਾਂਦੇ ਆ?
ਓ ਸ਼ੀਲਾ ਭਾਜੀ।
ਉਹਨਾਂ ਦੀ ਬੱਸ ਫਸ ਗਈ।
ਤੁਹਾਡੀ ਬੱਸ ਫਸ ਗਈ, ਕਢਾਤੀ ਹੈ?
ਹਾਂਜੀ। ਕਢਾਤੀ ਕਢਾਤੀ। ਕਰਨ ਦੇ।
ਆਪਣੇ Interview ਹੋ ਰਹੀ ਆ ਕੈਮਰੇ ਤੇ। ਆਹੋ, ਤੇ
ਹਾਂ ਲੈ ਸ਼ਾਹ ਦੇ।
ਚੈਨਲ ਦੱਸ ਦਿਓ ਕਹਿੰਦੇ ਕਿਹੜਾ ਬਾਈ ਇਹਨਾਂ ਨੂੰ, ਨਿਆਣਿਆਂ ਨੂੰ।
ਚੈਨਲ Mera Pind Punjab Official.
ਪੰਜਾਬ।
ਤੁਹਾਨੂੰ ਲਿੰਕ ਕਰ ਦਾਂਗੇ ਸੈਂਡ। ਠੀਕ ਆ, ਠੀਕ ਆ।
ਅੱਜ ਆਪਾਂ ਆਏ ਆ ਜੀ ਸ਼ੀਲੇ ਭਰਾ ਦੇ ਕੋਲ, Sheela Kandhala Guru. ਤੇ ਵੀਰ ਦੇ ਸੱਟ ਲੱਗ ਗਈ ਸੀਗੀ, ਹੁਣ ਆਪਰੇਸ਼ਨ ਕਰਾਇਆ ਵੀਰ ਨੇ। ਤੇ ਅਸੀਂ ਜਾਣ ਡੇ ਸੀ ਖੇਤਾਂ ਵੱਲ ਨੂੰ ਤੇ ਇੱਥੇ ਸਕੂਲ ਦੀ ਬੱਸ ਖੁੱਭ ਗਈ ਤੇ ਵੀਰ ਦੇ ਫੈਨ ਮਿਲ ਪਏ, ਕਹਿੰਦੇ ਸ਼ੀਲਾ ਭਾਜੀ।
ਨਿਆਣੇ ਭਾਜੀ। ਆਓ ਮੈਡਮ ਆ ਨਾ ਬਾਈ, ਉਹ ਦੇਖੋ।
ਹਾਂਜੀ।
ਮੈਂ ਜਦੋਂ ਭਾਜੀ ਪੜ੍ਹਦਾ ਹੁੰਦਾ ਇੱਥੇ ਆਪਣੇ ਪੜ੍ਹਿਆ ਆਪਣੇ ਛੇਵੀਂ ਤੋਂ ਦਸਵੀਂ ਤੱਕ ਉਹਦੀ ਸਕੂਲੇ।
ਹੂੰ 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 ਹੂੰ।
ਇਹਨਾਂ ਮੈਨੂੰ ਕਹਿਣਾ ਤੂੰ ਦੇ ਤਿੰਨ ਚਾਰ ਜਣੇ ਹੁੰਦੇ ਸੀ ਨਾ, ਕਹਿੰਦਾ ਤੂੰ ਸੁਨੀਲ ਤੂੰ ਵਧੀਆ ਬੱਚਾ, ਤੂੰ ਇਹਨਾਂ ਨਾਲ ਨਹੀਂ ਘੁੰਮਣਾ, ਤੂੰ ਅਲੱਗ ਹੋਣਾ ਤੂੰ।
ਅੱਛਾ। ਹਾਂ, ਮੈਡਮ ਨੇ ਪਛਾਣ ਲਿਆ।
ਸਤਿ ਸ਼੍ਰੀ ਅਕਾਲ ਜੀ। ਬੁਲਾ ਕੇ ਲੰਘਦੇ ਜੀ।
ਨਹੀਂ ਵਧੀਆ ਸ਼ੀਲੇ ਭਾ। ਬਾਕੀ ਆ ਆਪਣੇ ਸ਼ੀਲੇ ਦੇ ਜਿੱਦਾਂ ਮੈਂ ਤੁਹਾਨੂੰ ਕਿਹਾ ਸੀ ਸੱਟ ਲੱਗੀ ਆ ਤੇ ਘਰੇ ਹੈ ਨਹੀਂ ਲਾਈਟ, ਤੇ ਫਿਰ ਅਸੀਂ ਇੱਧਰ ਆ ਗਏ ਖੇਤਾਂ ਵੱਲ ਨੂੰ।
ਰਾਤ ਦੀ ਗਈ, ਮੀਂਹ ਬਹੁਤ ਪਿਆ ਰਾਤ ਦਾ।
ਅੱਛਾ, ਨਹੀਂ ਵੀ ਸਾਡੇ ਉੱਧਰ ਤਾਂ ਬਚਾ।
ਇਹ ਤਲਵੰਡੀ ਆ ਭਾਜੀ, ਉਹ ਆਪਣੇ ਪੀਰ ਦਸਤਗੀਰ ਪੀ- ਪੀਰਾਂ ਦੀ ਜਗ੍ਹਾ ਵਾ, ਮੇਲਾ ਬਹੁਤ ਭਾਰਾ ਲੱਗਦਾ ਭਾਜੀ ਇੱਥੇ।
ਅੱਛਾ।
ਆਲੇ ਦੁਆਲੇ ਐਂ ਭਰਿਆ ਹੁੰਦਾ ਬਾਈ।
ਤੇ ਹੁਣ ਅਸੀਂ ਕਿਹਾ ਵੀ ਚੱਲ ਮੋਟਰ ਤੇ ਆ ਕੇ ਗੱਲਬਾਤ ਕਰਦੇ ਆ।
ਹਾਂਜੀ।
ਬੜੀ ਨਾਸ਼ਪਤੀ ਲੱਗੀ ਆ।
ਆ ਭਾਈ, ਇਹ ਤਲਵੰਡੀ ਦਾ ਜੇ ਭਾਈ ਜਿੱਦਾਂ ਮੁੰਡਾ ਭਰਾ ਭਾਜੀ ਹੋਣੀ ਆ, ਤੇ ਉਹਨਾਂ ਦਾ ਬਾਗ ਹਸਪਤਾਲ ਹੋਣਾ, ਫਰੈਂਡ ਬੜੇ ਕਲੋਜ਼ ਆ ਭਾਈ ਇੱਕ ਦੂਜੇ ਦੇ।
ਅੱਛਾ। ਹੂੰ ਹੂੰ। ਠੀਕ ਆ, ਠੀਕ ਆ।
ਹਾਂਜੀ, ਘਰੇ ਚਲੋ ਲਾਈਟ ਹੈ ਨਹੀਂ ਇੱਥੇ ਚਲੋ।
ਨਹੀਂ, ਵਧੀਆ ਯਾਰ ਮਾਹੌਲ।
ਹਾਂਜੀ, ਫਰਿਆਦ ਭਾਈ ਹੋਣੀ ਭਾਈ ਇੱਥੇ ਨਹਾਉਣ ਆਉਂਦੇ ਆ, ਦੇਖੋ ਚਲਾ ਬਣਿਆ।
ਅੱਛਾ।
ਹਾਂ, ਉਹਨਾਂ ਨੇ ਆ ਜਾਣਾ ਭਾਈ ਮੈਨੂੰ ਕਰਕੇ ਫੰਕਸ਼ਨ ਕਰਨਾ ਜਿੱਦਾਂ।
ਹੂੰ। ਆਪਰੇਸ਼ਨ ਕਦੋਂ ਕਰਾਇਆ ਫਿਰ?
ਰੀਅਮ ਭਾਈ ਹੋ ਗਏ ਦੋ ਢਾਈ ਮਹੀਨੇ ਹੋ ਗਏ ਭਾਈ ਜਿੱਦਾਂ ਆਪਰੇਟ ਹੋਏ ਨੂੰ ਭਾਈ ਦੋ ਢਾਈ ਮਹੀਨੇ ਹੋ ਗਏ।
ਅੱਛਾ। ਹੂੰ
ਪਰ ਭਾਈ ਆ ਹੁਣ ਹਫ਼ਤਾ ਕੁ ਨਾ ਜਿੱਦਾਂ ਆਪਣੇ ਹਫ਼ਤਾ ਜਿੱਦਾਂ ਹੁਣ ਪਾਣੀ ਜਿਹਾ ਭਰ ਗਿਆ ਭਾਈ ਗੋਡੇ ਵਿੱਚ।
ਹੂੰ ਹੂੰ ਹੂੰ। ਅੱਛਾ।
ਤੇ ਹੁਣ ਭਾਈ ਜਿੱਦਾਂ ਹੋਏ ਆਪਾਂ ਨੂੰ ਦੋ ਕੁ ਦਿਨ ਹੋਏ ਭਾਈ ਛੁੱਟੀ ਹੋਈ ਨੂੰ, ਤਿੰਨ ਕੁ ਦਿਨ ਉਹਨਾਂ ਨੇ ਰੱਖਿਆ ਭਾਈ ਉੱਥੇ, ਪਾਣੀ ਪੂਣੀ ਕੱਢਿਆ ਭਾਈ ਫੇਰ ਐਨ ਨਾ।
ਹੂੰ। ਅੱਛਾ।
ਹਾਂ, ਆ ਬੈਠੋ ਭਾਈ ਕੋਈ ਨਾ।
ਜਿਹੜੀ ਆਪਣੀ ਸੱਟ ਉਹ ਤਾਂ ਨਾ ਕਾਫੀ ਪੁਰਾਣੀ ਸੀ ਤੁਹਾਡੀ, ਹੈ ਨਾ?
ਸੱਟ ਭਾਈ ਸਾਲ ਪੁਰਾਣੀ ਸੀਗੀ ਜਿੱਦਾਂ।
ਹੂੰ
ਹਾਂਜੀ, ਆਪਰੇਟ ਭਾਈ ਫੇਰ ਇੱਦਾਂ ਹੀ ਹੁਣ ਜਾ ਕੇ ਐਮ ਆਰ ਆਈ ਕਰਵਾ ਕੇ ਭਾਈ ਕੀਤਾ ਜਿੱਦਾਂ। ਹਾਂਜੀ, ਕਿਉਂਕਿ ਪ੍ਰੋਬਲਮਾਂ ਚੱਲਦੀਆਂ ਪਈਆਂ ਸੀਗੀਆਂ, ਨਹੀਂ ਕਰਵਾ ਹੋਇਆ ਨਾ ਭਾਈ ਉਹਦਾ।
ਹੂੰ। ਇੱਕ ਸਾਲ ਤੇ ਫਿਰ ਉਦਾਂ ਹੀ ਹਨਾ ਖੇਡੀ ਗਏ ਤੁਸੀਂ?
ਉੱਦਾਂ ਹੀ ਭਾਈ ਜਿੱਦਾਂ ਕਿ ਇੱਕ ਬੰਦੇ ਨੂੰ ਹੁੰਦਾ ਹੀ ਆ, ਆਪਾਂ ਉੱਥੇ ਚੱਲ ਜਾਈਏ, ਦਵਾਈ ਲੈ ਆਈਏ, ਦੇਸੀ ਦਵਾਈ ਖਾ ਲਈਏ ਕਿ ਚਲੋ ਆਪਣਾ ਗੋਡਾ ਸੈੱਟ ਹੋ ਜਾਊਗਾ, ਕਿ ਆਪਾਂ ਚਲੋ ਮੈਚ ਆ ਗਾਂਹ ਤਕੜੇ ਮੈਚ ਆ ਲਏ, ਉਹ ਮੈਚ ਦੀ ਤਿਆਰੀ ਕਰਕੇ ਆਪਾਂ ਖੇਡੀ ਜਾਂਦੇ ਦਸ ਕੁ ਮੈਚ ਨਾ ਬਾਈ।
ਹੂੰ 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 ਹੂੰ
ਇੱਦਾਂ ਹੀ ਬਸ ਕਿ ਦਵਾਈ ਲੈ ਆਉਣੀ ਆ, ਘਰੇ ਚਾਰ ਦਿਨ ਰੈਸਟ ਕਰਨੀ, ਫੇਰ ਕੀ ਚਲੋ ਮੈਚ ਖੇਡੀਏ। ਉਹ ਫੇਰ ਬਾਈ ਮੈਚ ਖੇਡਣ ਜਾਣਾ, ਚਲੋ ਟੀਮ ਦੇ ਨਾਲ ਹੁੰਦੇ ਸੀ ਆਪਾਂ ਨਾ, ਕਬੱਡੀਆਂ ਪਾਉਣੀਆਂ, ਇੱਕ ਮੈਚ ਪਾ ਲੈਣੀਆਂ, ਦੂਜੇ 'ਚ ਬਾਈ ਲੰਗ ਵੱਜਣ ਲੱਗ ਪੈਣੀ, ਕੋਈ ਲੱਤ ਦਾ ਜੋੜ ਹੋ ਜਾਣਾ ਨਾ ਬਾਈ।
ਹੂੰ।
ਇਹ ਉਹ ਮਜਬੂਰੀ ਇਹ ਹੋਈ ਨਾ ਬਾਈ ਕਿ ਜਾਣਾ ਪੈਣਾ ਆਪਾਂ ਨੂੰ। ਹਾਂਜੀ ਹਾਂਜੀ।
ਸੱਟ ਲੱਗੀ ਦੇ ਵਿੱਚ ਪਲੇਅਰ ਨਾਲ ਕਿੱਦਾਂ ਖੇਡ ਜਾਂਦਾ?
ਭਾਈ ਇੱਕ ਹੁਣ ਮੈਂ ਡੈਡੀ ਹੋਣੀ ਮੈਨੂੰ ਪੁੱਛਦੇ ਹੁੰਦੇ ਸੀਗੇ ਕਿ ਅੱਜ ਕਿੱਦਾਂ ਮੈਚ ਲੱਗਾ, ਹੈ ਨਾ ਬਾਈ।
ਹੂੰ ਹੂੰ ਹੂੰ
ਕਦੀ ਦੱਸੀਦਾ ਸੀਗਾ ਅੱਜ ਇੰਨੀਆਂ ਕਬੱਡੀਆਂ ਪਾਈਆਂ ਕਿ ਮੈਂ ਸਵੇਰ ਦੋ ਦੋ ਕਬੱਡੀਆਂ ਪਾਈਆਂ, ਮੈਂ ਡੈਡੀ ਮੈਚ ਜਿਤਾਇਆ ਹੈਂ।
ਹੂੰ ਹੂੰ
ਅਤੇ ਇੱਦਾਂ ਆਣ ਕੇ ਦੱਸੀ ਆ। ਹੁਣ ਭਾਈ ਥੋੜ੍ਹਾ ਟਾਈਮ ਲੰਘਦਾ, ਜਦੋਂ ਸੱਟ ਲੱਗ ਗਈ, ਲੰਘਦਾ ਲੰਘਦਾ ਇੱਦਾਂ ਮੈਂ ਦੱਸਿਆ ਡੈਡੀ ਚਾਰ ਕਬੱਡੀਆਂ ਪਾਈਆਂ, ਚਾਰੇ ਹੀ ਜੱਫੇ।
ਹੂੰ
ਡੈਡੀ ਉੱਥੇ ਰੋਣ ਲੱਗ ਪਿਆ ਭਾਈ, ਕਹਿੰਦਾ ਯਾਰ ਆਹ ਵੀ ਟਾਈਮ ਆ ਗਿਆ, ਕਹਿੰਦਾ ਤੇਤੇ ਹੈਂ, ਕਹਿੰਦਾ ਗੋਡਾ ਸੈੱਟ ਕਰਾ, ਕੋਈ ਨਾ, ਕਹਿੰਦਾ ਅਸੀਂ ਕੰਮ ਕਰਨ ਲੱਗ ਪੈਂਦੇ।
ਹੂੰ।
ਭਲਾ ਡੇ ਡੈਡੀ ਹੁਣੀ ਤਾਂ ਆਪ ਭਾਈ ਲੰਗ ਮਾਰ ਕੇ ਤੁਰਦੇ ਸੀਗੇ, ਹੈ ਨਾ।
ਅੱਛਾ।
ਤੇ ਉਹਨਾਂ ਦੇ ਆਪਾਂ ਹੁਣ ਆਪਾਂ ਹੀ ਮਾਂ ਪਿਓ ਨੂੰ ਦੇਖਣਾ ਭਾਈ ਕਿ ਯਾਰ ਸਾਡੇ ਹੁੰਦੇ ਹੁੰਦੇ ਉਹ ਕਿੱਦਾਂ ਕੰਮ ਕਰਨ ਲੱਗ ਪੈਣਾ ਇੰਨੀ ਤਕਲੀਫ 'ਚ ਨਾ।
ਹੂੰ
ਅਤੇ ਭਾਈ ਫੇਰ ਮੈਂ ਜਦੋਂ ਟਾਈਮ ਆਉਂਦਾ ਭਾਈ, ਜਦੋਂ ਵਾਹਿਗੁਰੂ ਲਿਆਉਂਦਾ ਸਭ 'ਤੇ ਕਿ ਹਾਂ ਵੀ ਚਲੋ ਬੰਦਾ ਸਹੀ ਹੋ ਜਾਵੇ ਨਾ ਭਾਈ।
ਹੂੰ ਹੂੰ।
ਮਾੜਾ ਟਾਈਮ ਦੇਖਿਆ ਅਤੇ ਚਲੋ ਹੁਣ ਭਾਈ ਵੱਡਾ ਭਰਾ ਸੀ ਜਿੱਦਾਂ ਪ੍ਰਾਈਵੇਟ ਸਕੂਲੇ ਭਾਈ ਲੱਗਾ, ਨਿਆਣੇ ਜਿੱਦਾਂ ਬੱਸੋਂ ਲਾਹੁਣੇ ਨਾ।
ਅੱਛਾ।
ਆਹੋ ਭਾਈ, ਅਤੇ ਚਲੋ ਸੌਖਾ ਕੰਮ ਸੀਗਾ, ਭਾੜਾ ਕਰ ਨਹੀਂ ਸਕਦੇ ਸੀਗੇ।
ਹੂੰ
ਤੇ ਚਲੋ ਘਰ ਦਾ ਖਰਚਾ ਬਾਈ ਚੱਲਣ ਲੱਗ ਪਿਆ ਨਾ। ਤੇ ਫੇਰ ਮਨ ਨੂੰ ਹੋਇਆ ਕਿ ਚਲੋ ਹੁਣ ਟਾਈਮ ਵੀ ਹੈਗਾ ਵਾ, ਸੀਜ਼ਨ ਥੋੜ੍ਹਾ ਬਾਈ ਇੱਧਰ ਇੱਦਾਂ ਹੀ ਆ ਨਾ ਆਫ ਆ, ਕਿ ਚਲੋ ਬਾਈ ਗਿਆਰਾਂ ਬਾਰਾਂ ਮਹੀਨੇ ਤੱਕ ਸੈੱਟ ਹੋ ਜਾਵਾਂਗੇ, ਕਿਉਂਕਿ ਆਪਣਾ ਚੱਲਦੇ ਬਾਈ ਕਬੱਡੀ ਸਿਰ ਤੋਂ ਆ ਨਾ। ਚਲੋ ਭਾਜੀ ਵੀ ਕਰਨ ਲੱਗ ਪਏ ਆਪਣੇ ਜਿੱਦਾਂ ਕੰਮ, ਘਰ ਦਾ ਗੁਜ਼ਾਰਾ ਹੋਣ ਲੱਗ ਪਿਆ।
ਹੂੰ
ਆਪਰੇਟ ਭਾਈ ਫਿਰ ਮੈਂ ਕਿਹਾ ਚਲੋ ਸੋਚਿਆ ਕਿ ਚਲੋ ਕਰਵਾ ਲਈਏ। ਇੱਦਾਂ ਹੀ ਭਾਈ ਪੰਜਾਹ ਹਜ਼ਾਰ ਲੋਨ ਚੱਕਿਆ। ਫਿਰ ਉਸਤਾਦ ਹੋਣਾ ਨੇ, ਮੰਨੇ ਉਸਤਾਦ ਨੇ ਹੈਲਪ ਕੀਤੀ, ਸਿੰਮਾ ਹੋ ਗਿਆ ਭਾਈ ਸੁਰਖਪੁਰ, ਉਹ ਦੂਜਾ ਆਪਣਾ ਪੱਤਰ ਵਾਲਾ, ਅਤੇ ਆਪਣਾ ਸੱਤੂ ਹੋ ਗਿਆ ਸੁਰਖਪੁਰੀਆ ਨਾ ਭਾਈ, ਇਹਨਾਂ ਨੇ ਹੈਲਪ ਕੀਤੀ।
ਹੂੰ ਹੂੰ।
ਚਲੋ ਆਪਾਂ ਆਪਰੇਟ ਕਰਾ ਕੇ ਭਾਈ ਆ ਗਏ ਘਰੇ ਨਾ।
ਆਪਰੇਸ਼ਨ ਕਰਾਉਣਾ ਵੀ ਸੌਖੀ ਗੱਲ ਨਹੀਂ ਗੀ, ਆਪਣੇ ਪਲੇਅਰ ਨੂੰ ਬਹੁਤ ਕੁਛ ਹਨਾ ਸੋਚਣਾ ਪੈਂਦਾ ਵੀ ਜੇ ਮੈਂ ਆਪਣੇ ਬੈੱਡ ਤੇ ਪੈ ਗਿਆ ਵੀ ਪਿੱਛੋਂ ਮੇਰੀ ਫੈਮਿਲੀ ਦਾ ਕੀ ਹਾਲ ਹੋਊ ਹਨਾ।
ਸੌਖੀ ਨਹੀਂ ਭਾਈ, ਬਹੁਤ ਕੁਛ ਭਾਈ। ਉਹੀ ਤਾਂ ਭਾਈ ਇੱਕ ਨਾ ਚੱਕਰ ਵਾ ਕਿ ਆਪਾਂ ਫੈਮਿਲੀ ਭਾਈ ਹੁਣ ਹੁੰਦਾ ਸੀਗਾ ਯਾਰ ਸਾਰੀ ਫੈਮਿਲੀ ਮੈਂ ਦੇਖਦਾ ਮੈਚ ਤੇ ਹੀ ਭਾਈ ਜਦੋਂ ਜਾਣਾ ਨਾ ਮੈਂ ਘਰਦਿਆਂ ਨੂੰ ਪੁੱਛ ਕੇ ਜਾਣਾ ਕਿੰਨਾ ਖਰਚਾ ਹੈਗਾ, ਜੇ ਉਹਨਾਂ ਕਹਿ ਵੀ ਦੇਣਾ ਹੈਗਾ ਤਾਂ ਆਪ ਦੋ ਸੌ ਰੱਖ ਲੈਣਾ, ਜੇ ਜੇਬ 'ਚ ਸੱਤ ਸੌ ਪੰਜ ਸੌ ਉਹਨਾਂ ਦੇ ਕੇ ਜਾਣਾ।
ਹੂੰ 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 ਹਾਂ।
ਪਿੱਛੇ ਕੋਈ ਪ੍ਰਾਹੁਣਾ ਆ ਜਾਂਦਾ, ਰਿਸ਼ਤੇਦਾਰ ਆ ਜਾਂਦਾ, ਮੰਮੀ ਹੁਣਾਂ ਨੂੰ ਮਹਿਸੂਸ ਨਾ ਹੋਵੇ ਕਿ ਯਾਰ ਘਰੇ ਪੈਸੇ ਹੈ ਨਹੀਂ ਗੇ, ਡੈਡੀ ਭਰਾ ਹੋਣੀ ਠੀਕ ਨਹੀਂ ਗੇ, ਮਤਲਬ ਉਹ ਤਾਂ ਕੰਮ ਕਰ ਨਹੀਂ ਸਕਦੇ ਕਿ ਅੱਜ ਸਾਡੇ ਆਹ ਦੇਣਾ ਆ ਗਿਆ।
ਹੂੰ
ਇੰਨਾ ਨਹੀਂ ਭਾਈ ਆਪਾਂ ਮਹਿਸੂਸ ਹੋਣ ਦਿੱਤਾ ਹੈ ਨਾ। ਅਤੇ ਜਦੋਂ ਹੁਣ ਚਲੋ ਆਪਰੇਟ ਕਰਵਾ ਲਿਆ ਭਾਈ, ਆਪਰੇਟ ਕਰਵਾਉਣ ਤੋਂ ਬਾਅਦ ਪਤਾ ਲੱਗਾ ਚਲੋ ਉਦੋਂ ਹੈਲਪ ਹੋ ਗਈ ਭਾਈ। ਹੁਣ ਸਿੰਮੇ ਉਸਤਾਦ ਹੋਣੀ, ਸੱਤੂ ਹੋਣੀ ਹੋ ਗਏ ਜਿੱਦਾਂ ਮੰਨੇ ਭਾਈ, ਕਬੱਡੀ ਤੋਂ ਹੀ ਚੱਲਦਾ ਸਾਰਿਆਂ ਦਾ ਪਰਿਵਾਰ, ਕਿੰਨਾ ਕੁ ਭਾਈ ਹੈਲਪ ਮੰਗੀ ਜਾਵੇ ਨਾ।
ਹੂੰ ਸਹੀ ਗੱਲ ਆ।
ਅਤੇ ਭਾਈ ਜਦੋਂ ਦਵਾਈਆਂ ਲੈਣ ਜਾਣਾ, ਚਲੋ ਆਪਾਂ ਭਾਈ ਕਰ ਕੀਤਾ ਫੋਨ ਕਈਆਂ ਪਲੇਅਰਾਂ ਨੂੰ ਨਾ ਭਾਈ, ਕਰਨ ਹੋ ਗਿਆ, ਬੱਲੋ ਆ, ਦੀਪਾ ਸਾਂਧਰੇ ਵਾਲਾ ਨਾ ਭਾਈ, ਗੀਤੂ ਧਾਰੀਵਾਲ ਹੋ ਗਿਆ, ਖੀਰਾ ਵਾਲੀ ਆ ਭਾਈ ਆਪਣਾ ਅੰਮ੍ਰਿਤ ਹੋ ਗਿਆ ਨਾ, ਤੇ ਮੱਦੂ ਭਾਈ ਹੋਣੀ ਹੋ ਗਏ ਭਾਈ।
ਹੂੰ ਹੂੰ ਹੂੰ
ਮੱਦੂ ਭਾਈ ਉਹਨਾਂ ਨੇ ਭਾਈ ਜੋ ਮੰਮਾ ਹੋਇਆ ਆਪਰੇਟ ਹੋਇਆ ਨਾ ਭਾਈ, ਹੱਦੋਂ ਬਾਅਦ ਇੱਦਾਂ ਹੀ ਭਾਈ ਜਦੋਂ ਮੈਚ ਚਲੋ ਮੈਂ ਹੋਰ ਥਾਂ ਖੇਲਦਾ ਸੀਗਾ, ਇੱਕ ਤੇ ਪਿਆਰ ਉਹਨਾਂ ਭਾਈ ਫੈਮਿਲੀ ਵਾਂਗੂ ਬਣਿਆ ਆਪਣਾ ਮੱਦੂ ਭਾਈ ਨਾਲ, ਠੀਕ ਆ।
ਹੂੰ।
ਉਹ ਭਾਈ ਦੇ ਲਓ ਭਾਈ ਉਹਨਾਂ ਫੋਨ ਕੀਤਾ, ਭਾਈ ਹੁਣੀ ਹੋਸਪਿਟਲ ਆਣ ਕੇ ਪੱਚੀ ਹਜ਼ਾਰ ਰੁਪਈਆ ਉਹਨੂੰ ਫੜਾ ਕੇ ਗਿਆ, ਠੀਕ ਆ ਭਾਈ।
ਅੱਛਾ।
ਮੁੜ ਕੇ ਭਾਈ ਮੈਂ ਹਫ਼ਤੇ ਬਾਅਦ, ਦਸਾਂ ਦਿਨਾਂ ਬਾਅਦ ਜਦੋਂ ਵੀ ਫੋਨ ਕਰਨਾ ਜਾਂ ਮੰਨੇ ਉਸਤਾਦ ਨੂੰ ਕਰ ਲੈਣਾ, ਮੰਮੀ ਹੁਣਾਂ ਦੇ ਇਹਨਾਂ ਨੇ ਦੇਣੇ ਜਾਂ ਆਪਣੇ ਮੱਦੂ ਭਾਈ ਹੋਣਾ ਨੇ, ਉਹਨੇ ਕਹਿਣਾ ਸ਼ੀਲੇ ਤੂੰ ਆਪਣੀ ਮਾਂ ਨੂੰ ਐਨ ਸਾਂਭ, ਇਹਦੇ ਪਿੱਛੇ ਰੱਬ ਵਾ, ਹੈ ਨਾ ਬਾਈ। ਬੜਾ ਸਾਥ ਦਿੱਤਾ ਭਾਈ ਉਹਨਾਂ ਨੇ।
ਹੂੰ,
ਕਬੱਡੀ ਭਾਈ ਮੈਂ ਬਹੁਤ ਕਮਾਇਆ, ਕਬੱਡੀ ਕਰਕੇ ਭਾਈ ਮੇਰੀ ਮਾਂ ਮੇਰੇ ਕੋਲ ਆ ਬਾਈ।
ਅੱਛਾ।
ਹਾਂਜੀ ਭਾਜੀ, ਇੰਨਾ ਮੈਨੂੰ ਹੁੰਦਾ ਆਪਣੇ ਆਪ ਮਾਣ ਕਿ ਮੈਂ ਕਬੱਡੀ ਖੇਲਦਾ, ਕਬੱਡੀ ਨੇ ਬਹੁਤ ਕੁਛ ਦਿੱਤਾ ਮੈਨੂੰ। ਮਾਂ ਪਿਓ, ਡੈਡੀ, ਭਰਾ ਸਭ ਕੁਛ ਕਬੱਡੀ ਸਿਰ 'ਤੇ ਹੀ ਹੋਇਆ ਭਾਈ, ਹੈ ਨਾ।
ਹੂੰ
ਜੇ ਨਾ ਖੇਲਦੇ ਹੁੰਦੇ ਭਾਈ ਕੀ ਹੋਣਾ ਸੀਗਾ, ਦਿਹਾੜੀ ਕਰਦੇ ਹੁੰਦੇ, ਠੀਕ ਆ ਭਾਈ, ਆਹ ਕੁਛ ਹੋ ਜਾਣਾ ਸੀ, ਇੰਨੇ ਪੈਸੇ ਇਕੱਠੇ ਕਰਨੇ, ਕੌਣ ਜਾਣਦਾ ਹੋਣਾ ਸੀ ਭਾਈ ਮੈਨੂੰ, ਕੋਈ ਵੀ ਨਹੀਂ ਜਾਣਦਾ ਹੋਣਾ ਸੀਗਾ।
ਹੂੰ।
ਭਾਈ ਮੈਂ ਡਾਇਰੀ ਲਿਖੀ ਆ ਨਾ।
ਅੱਛਾ।
ਹਾਂਜੀ ਭਾਜੀ, ਉਹ ਟਾਈਮ 'ਚ ਭਾਈ ਮੈਂ ਡਾਇਰੀ ਲਿਖਦਾ ਹੁੰਦਾ ਸੀਗਾ, ਜਿੰਨੇ ਜਿੰਨੇ ਬੰਦੇ ਭਾਈ ਮੇਰੀ ਹੈਲਪ ਕੀਤੀ ਨਾ, ਭਲਾ ਪੰਜਾਹ ਹੋਣ ਭਲਾ ਵੀਹ ਹੋਣ ਤਾਂ ਬਸ ਸੌ ਹੋਵੇ ਭਾਈ, ਮੈਂ ਇਕੱਲੇ ਇਕੱਲੇ ਦਾ ਨਾਂ ਲਿਖਿਆ ਕਿ ਆਹ ਬੰਦੇ ਮੇਰੀ ਇੰਨੀ ਹੈਲਪ ਕੀਤੀ।
ਹੂੰ। ਇਹਦੀ ਤੇ
ਡਾਇਰੀ 'ਤੇ ਭਾਈ ਆਪਾਂ ਸਭ ਕੁਝ ਲਿਖਿਆ ਵਾ ਨਾ।
ਯਾਰ ਪਲੇਅਰ ਕੋਲ ਤਾਂ ਇੰਨਾ ਟਾਈਮ ਨਹੀਂ ਹੁੰਦਾ।
ਭਾਈ ਟਾਈਮ ਤਾਂ ਨਹੀਂ ਹੁੰਦਾ, ਇੱਕ ਬਾਈ ਬੰਦੇ ਦਾ ਹੁੰਦਾ ਵਾ, ਮਾੜਾ ਟਾਈਮ ਆਉਂਦਾ ਵਾ, ਜਦੋਂ ਚੰਗਾ ਆ ਜਾਂਦਾ ਬੰਦੇ ਦਿਮਾਗ 'ਚੋਂ ਨਿਕਲ ਜਾਂਦੀਆਂ ਗੱਲਾਂ ਨਾ ਕਿ ਮੇਰੇ ਲਈ ਉਹਨੇ ਇੱਦਾਂ ਖੜਿਆ ਸੀਗਾ, ਉਹ ਖੜਿਆ ਸੀ ਨਾ ਬਾਈ, ਥੋੜ੍ਹਾ ਬੰਦਾ ਹੋ ਜਾਂਦਾ ਵਾ।
ਹੂੰ ਹੂੰ ਅੱਛਾ। ਹੂੰ
ਭਲਾ ਮੈਂ ਬਾਈ ਯਾਦ ਕਰੀ, ਆਪਾਂ ਮਾੜਾ ਟਾਈਮ ਨਹੀਂ ਭੁੱਲਦੇ ਨਾ ਬਾਈ, ਜਿਹਨੇ ਜਿਹਨੇ ਸਾਥ ਦਿੱਤਾ ਆਪਾਂ ਸਾਰਾ ਹੀ ਲਿਖਿਆ ਕਿ ਹਾਂ ਵੀ ਕਿਸੇ ਟਾਈਮ ਵੀ ਭਾਈ ਆਪਾਂ ਨੂੰ ਯਾਦ ਕਰਨ, ਆਪਾਂ ਹਾਜ਼ਰ ਆ ਉਹਨਾਂ ਲਈ ਨਾ ਬਾਈ।
ਹੂੰ ਵੈਸੇ ਅੱਜ ਕੱਲ੍ਹ ਪਲੇਅਰ ਕੀ ਕਰਦੇ ਆ ਵੀ ਮੰਨ ਲਓ ਵੀ ਆਪਾਂ ਚਲੋ ਨਾ ਸਾਰਿਆਂ ਨੂੰ ਨਹੀਂ ਕਹਿੰਦੇ, ਕਈ ਪਲੇਅਰ ਇਦਾਂ ਦੇ ਆ ਵੀ ਜਿਨ੍ਹਾਂ ਨੂੰ ਹੈਲਪ ਹੋ ਜਾਂਦੀ ਆ, ਉਹ ਇੱਕ ਦੋ ਦਿਨ ਬਾਅਦ ਨਾ ਭੁੱਲ ਜਾਂਦੇ।
ਹਾਂਜੀ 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 ਹਾਂਜੀ।
ਬਟ ਆਹ ਤਾਂ ਯਾਰ ਬੜੀ ਅਨੋਖੀ ਗੱਲ ਆ ਨਾ ਵੀ।
ਨਹੀਂ ਭਾਈ, ਭੁੱਲਣਾ ਨਹੀਂ ਚਾਹੀਦਾ ਭਾਈ, ਕਿਉਂਕਿ ਜਦੋਂ ਬੰਦਾ ਬੈੱਡ 'ਤੇ ਹੋਵੇ ਨਾ ਭਾਈ, ਉਹ ਇੱਕ ਬੰਦਾ ਰੱਬ ਦਾ ਰੂਪ ਹੁੰਦਾ ਭਾਈ।
ਹੂੰ ਹੂੰ
ਜੇ ਕਿਸੇ ਨੇ ਹਜ਼ਾਰ ਹੀ ਪਾ ਦਿੱਤਾ, ਪੰਜ ਸੌ ਹੀ ਪਾ ਦਿੱਤਾ ਨਾ ਬਾਈ, ਉੱਥੇ ਬੰਦਾ ਖੁਸ਼ ਹੁੰਦਾ ਯਾਰ ਮੈਂ ਤਾਂ ਆਇਆ ਹੁਣ ਹੋ ਜਾਣਾ, ਮੈਂ ਘਰਦਿਆਂ ਨੂੰ ਜਾਂ ਦੇ ਦੇਣੀ ਜਾਂ ਆਪਣੀ ਦਵਾਈ ਲੈ ਆਉਣੀ ਆ, ਮਨ ਨੂੰ ਸਕੂਨ ਜਿਹਾ ਬਾਈ ਹੋ ਜਾਂਦਾ।
ਹੂੰ ਹੂੰ ਹੂੰ
ਤੇ ਉਹ ਬੰਦਿਆਂ ਬਾਈ ਇੰਨਾ ਸਕੂਨ ਦਿੱਤਾ ਆਪਾਂ ਨੂੰ, ਆਪਾਂ ਕਿੱਦਾਂ ਭੁੱਲ ਜਾਈਏ ਬਾਈ।
ਹੁਣ ਤੱਕ ਜਿੰਨੀ ਸਪੋਰਟ ਹੋਈ ਆ, ਬਲਕਿ ਉਹ ਸਾਰਾ A to Z ਲਿਖਿਆ ਹੋਇਆ ਡਾਇਰੀ।
ਆਪਾਂ ਬਾਈ ਸਾਰਾ ਹੀ ਲਿਖਿਆ ਨਾ, ਜਿੱਦਾਂ ਵੀ ਆ ਬੇ ਖਾਨਪੁਰੀਆ ਹੈਪੀ ਹੁੰਦਾ, ਜੀਤਾ ਸੰਧੂ ਜੱਠੀਆਂ ਨਾ ਬਾਈ, ਕਈ ਪਲੇਅਰ ਆਪਣੇ ਜਾਂ ਖਿਆਲ ਭਾਈ ਹੋਣੀ ਹੋ ਗਏ, ਮੰਮੀ ਉਹਨਾਂ ਜੋ ਪਲੇਅਰ ਸੀ ਭਾਈ ਇਹ ਬੰਦੇ, ਮੈਂ ਉੱਥੇ ਸੀਗਾ ਤੇ ਡੈਡੀ ਹੋਣੀ ਘਰੇ ਸੀਗੇ।
ਹੂੰ ਹੂੰ
ਇਹ ਇਹ ਭਾਈ ਆ ਮਲੂਕ ਭਾਈ ਫਰਿਆਦ ਆਏ, ਘਰੇ ਆਏ, ਇਹਨਾਂ ਨੇ ਭਾਈ ਆਪਣਾ ਜਿੱਦਾਂ ਘਰੇ ਆਣ ਕੇ ਪੈਸੇ ਆਪਾਂ ਨੂੰ ਦੇ ਕੇ ਗਏ।
ਹੂੰ ਇਸ ਟਾਈਮ ਹੈਗੀ ਆ ਡਾਇਰੀ ਕੋਲ?
ਹਾਂ ਹਾਂਜੀ ਭਾਈ ਹੈਗੀ ਆ, ਮੈਂ ਕਿਹਾ ਗੱਡੀ 'ਚ ਹੋਣੀ ਨਾ ਭਾਈ, ਉਹ ਭਾਈ ਸਾਡਾ ਮੁੰਡਾ ਖੂਹ ਤੇ ਰਹਿ ਗਏ ਸੀ ਦੂਜੇ ਨਾ।
ਹੂੰ ਅੱਛਾ ਅੱਛਾ
ਆਹੋ ਉਹ ਲੈ ਕੇ ਆਉਂਦਾ ਭਾਈ ਕੋਈ ਨਾ।
ਅੱਛਾ, ਉਹ ਆਪਾਂ ਵਿੱਚ ਅਟੈਚ ਕਰ ਦਾਂਗੇ ਕੋਈ।
ਸਾਰੀ ਆਪਾਂ ਭਾਈ ਟ੍ਰੇਲ ਉੱਤੇ ਲਿਖੀ ਆ ਭਾਈ, ਦਿਖਾਉਂਦੇ ਕੋਈ ਨਾ ਆਪਾਂ।
ਹੂੰ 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 ਹੂੰ।
ਹਾਂਜੀ, ਇੱਕ ਭਾਈ ਬਹੁਤ ਵਧੀਆ ਲੱਗਦਾ ਇਹ ਲਿਖਣਾ ਲਾਈਫ ਦਾ।
ਅੱਛਾ।
ਮੈਂ ਕਹਿੰਦਾ ਮੈਚ ਖੇਡਣ ਗਿਆ
ਨਹੀਂ ਨਹੀਂ, ਪੈਸਿਆਂ ਤੋਂ ਇਲਾਵਾ ਹੋਰ ਕੁਝ ਵੀ ਲਿਖਿਆ ਹੋਇਆ ਵਿੱਚ ਉਹਦੇ?
ਭਾਈ, ਮੈਂ ਲਿਖਿਆ ਜਿੱਦਾਂ ਸ਼ੁਰੂ ਤੋਂ ਆਪਾਂ ਲਾਈਫ ਲਿਖੀ ਆ, ਰੱਬ ਦਾ ਸ਼ੁਕਰਾਨਾ ਕੀਤਾ ਕਿ ਮੈਂ ਮੈਨੂੰ ਇੱਦਾਂ ਦੇ ਮਾਪੇ ਮਿਲੇ ਆ, ਠੀਕ ਆ ਭਾਈ, ਇਹ ਪਰਿਵਾਰ 'ਚ ਮੈਂ ਭਾਈ ਜਨਮ ਲਿਆ, ਇੰਨਾ ਵਧੀਆ ਸੁਭਾਅ ਉਹਨਾਂ ਦਾ ਨਾ ਭਾਈ।
ਹੂੰ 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 ਹੂੰ
ਚਲੋ ਵਾਹਿਗੁਰੂ ਨੇ ਭਾਈ ਬਹੁਤ ਵਧੀਆ, ਜੇ ਇਹਨਾਂ 'ਤੇ ਭਾਈ ਇਹ ਦਿਨ ਸੀ, ਮੈਨੂੰ ਭਾਈ ਭਾਈ ਜਨਮ ਹੀ ਤਾਂ ਦਿੱਤਾ ਕਿ ਮੈਂ ਮਾਪੇ ਦੀ ਸੇਵਾ ਕਰਨੀ ਸੀ, ਘਰਦਿਆਂ ਦਾ ਭਾਈ ਨਾ ਜ਼ਿੰਮੇਵਾਰੀ ਸਾਂ।
ਹੂੰ ਹੂੰ
ਜੇ ਭਾਈ ਮੈਂ ਕਹਿੰਦਾ ਮੈਂ ਨਾ ਹੁੰਦਾ, ਨਾ ਕਬੱਡੀ ਖੇਡਦਾ ਹੁੰਦਾ, ਪਰਿਵਾਰ ਦਾ ਬਣਨਾ ਕੀ ਸੀਗਾ। ਕਿਉਂ ਭਾਈ? ਮੈਂ ਸਭ ਕੁਛ ਆਪਾਂ ਲਿਖਿਆ ਭਾਈ ਕਿ ਰੱਬ ਦਾ ਸ਼ੁਕਰਾਨਾ ਕੀਤਾ, ਪਰਿਵਾਰ 'ਚ ਆਏ ਆ, ਬਾਪੂ ਹੁਣਾਂ ਕਿੱਦਾਂ ਬਾਈ ਆਪਾਂ ਲਾਗੇ ਲਾਗੇ ਸਾਈਕਲ 'ਤੇ ਲੈ ਕੇ ਗਏ ਖਿਡਾਉਣ ਨਾ, ਦੇਖਣ ਜਾਂਦੇ ਹੁੰਦੇ ਸੀਗੇ, ਚੱਲ ਚਲੀਏ ਮੈਚ, ਧੁੰਨੇ ਭਾਈ ਹੁਣੀ ਖੇਡਦੇ ਹੁੰਦੇ ਸੀ, ਦੇਖਣ ਜਾਈਦਾ ਸੀ ਨਾ।
ਹੂੰ। ਅੱਛਾ। ਹੂੰ ਹੂੰ ਹੂੰ
ਅਤੇ ਸਦਾਣੇ ਵਧੀਆ ਵਧੀਆ ਬਾਈ ਪਲੇਅਰ ਆਉਂਦੇ ਹੁੰਦੇ, ਦੁੱਲੇ ਸੁਰਖਪੁਰੀਆ ਇੱਦਾਂ ਬਾਈ ਦੇਖਣਾ ਇਹਨਾਂ ਨੂੰ ਨਾ। ਆਪਣਾ ਉਹ ਹੁੰਦਾ ਸੀ ਜੱਗੂ ਨਹੀਂ ਬਾਈ ਹੁੰਦਾ ਸੀ, ਉਹ ਦੂਜਾ ਸੈਦੋਵਾਲੀਆ ਜੱਗੂ, ਇੱਕ ਆ ਜਿਹੜੇ ਜੱਸੂ ਬਾਈ ਬਾਹੂਪੁਰ ਬਾਈ, ਮੈਂ ਦੇਖਦਾ ਪਿਆ ਸੀ ਮੈਚ ਇੱਦਾਂ ਹੀ ਪਚਵੰਜਾ ਪੰਜਾਹ ਕਿੱਲੋ ਬਾਈ ਖੇਡਣੀ ਸੀਗੀ, ਉਹ ਦੇਖਦਾ ਪਿਆ ਸੀ ਭਾਈ, ਪੱਬਾਂ ਦੇ ਕਬੱਡੀ ਪਾਉਂਦਾ ਹੁੰਦਾ ਸੀ ਬੰਦਾ ਬਾਈ ਹੈ ਨਾ, ਪੱਬਾਂ ਦੇ ਉਹਨੇ ਕਬੱਡੀ ਪਾਉਣੀ, ਢਾਹ ਭਾਈ ਬਹੁਤ ਵਧੀਆ ਮਾਰਦਾ ਹੁੰਦਾ ਸੀਗਾ।
ਸੈਦੋ ਵਾਲੀ ਆ ਜੱਗੂ, ਹਾਂ। ਨਹੀਂ, ਆਪਣੇ ਜੱਸੂ ਸੈਦੋ ਵਾਲੀ। ਹੂੰ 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 ਹੂੰ
ਉਹ ਬੰਦੇ ਦੇ ਭਾਈ ਪਤਾ ਨਹੀਂ ਇੱਦਾਂ ਦਿਮਾਗ 'ਚ ਆਇਆ, ਉਹ ਬੰਦੇ ਨੂੰ ਮੈਂ ਦੇਖਿਆ ਢਾਹ ਮਾਰਦੇ ਨੂੰ ਭਾਈ, ਉਹ ਢਾਹ ਹੀ ਨਹੀਂ ਭਾਈ ਮੇਰੇ ਦਿਮਾਗ 'ਚੋਂ ਗਈ।
ਹਨਾ। ਕਈ ਪਲੇਅਰ ਭਾਈ ਇੱਦਾਂ ਵੀ ਸੀ, ਚਲੋ ਆਪਾਂ ਉੱਦਾਂ ਹੀ ਗੱਲ ਕਰਦੇ ਵੈਸੇ ਕਹਿੰਦੇ ਕਿ ਉਹਨਾਂ ਮੈਨੂੰ ਪਹਿਲਾਂ ਕਹਿ ਦੇਣਾ, ਸ਼ੀਲੇ ਮੈਚ ਸ਼ੁਰੂ ਹੋਣ, ਸ਼ੀਲੇ ਢਾਹ ਨਾ ਮਾਰੀ, ਅਸੀਂ ਤੇਰੇ ਪਿੱਛੇ ਤਾਂ ਨਹੀਂ ਦੌੜਦੇ, ਨੂੰ ਢਾਹ ਬਹੁਤ ਮਾਰਦਾ, ਹਨਾ ਬਾਈ।
ਹੂੰ ਹੂੰ
ਕਈ ਮੈਚ ਚੱਲਦੇ ਆ ਵਿੱਚ ਇੱਦਾਂ ਦੀਆਂ ਗੱਲਾਂ ਹੋ ਜਾਂਦੀਆਂ ਭਾਈ। ਫਰਿਆਦ ਭਾਈ ਦਾ ਇੱਦਾਂ ਸੀਗਾ ਭਾਈ, ਜੇ ਕੋਈ ਪਿੰਡ ਪੱਧਰ ਹੁੰਦੀ ਸੀ ਨਾ ਭਾਈ, ਰੇਡਰ ਮੈਨੂੰ ਕਰਨਾ ਤੇ ਜਾਫੀ ਭਾਈ ਫਰਿਆਦ ਭਾਈ ਨੂੰ ਕਰਨਾ।
ਹੂੰ ਹੂੰ।
ਇੱਦਾਂ ਵਧੀਆ ਟਾਈਮ ਸੀਗਾ ਨਾ ਭਾਈ ਸਟਾਰਟਿੰਗ 'ਚ।
ਮੇਰੇ ਖਿਆਲ ਨਾਲ ਨਾ ਜਿਹੜੀਆਂ ਗੱਲਾਂ ਤੁਸੀਂ ਆਪਣੀ ਡਾਇਰੀ 'ਚ ਲਿਖੀਆਂ, ਉਹ ਜਿਹੜੇ ਪਲੇਅਰਾਂ ਬਾਰੇ ਲਿਖੀਆਂ ਉਹਨਾਂ ਨੂੰ ਨਹੀਂ ਪ- ਪਤਾ ਹੋਣੀਆਂ ਉਹ ਗੱਲਾਂ।
ਹਾਂਜੀ ਭਾਜੀ। ਨਹੀਂ ਭਾਈ, ਉਹਨਾਂ ਗੋਗੋ ਹੋਣੀ ਹੁੰਦੇ ਸੀ ਭਾਈ ਆਪਣੇ, ਬਿੰਦੀ ਤਿੰਦੇ ਹੋਣੀ, ਪ੍ਰਦੀਪ ਹੋਣੀ, ਸਾਰੇ ਭਾਈ ਅਸੀਂ ਲਿਖਿਆ ਕਿਤੋਂ ਮੈਂ ਰਾਤ ਰੁਕਿਆ ਵਾਂ।
ਹੂੰ। ਅੱਛਾ।
ਹਾਂਜੀ, ਅੱਜ ਮੈਂ ਮੈਚ ਖੇਡਣ ਗਿਆ, ਕਿੰਨੀਆਂ ਕਬੱਡੀਆਂ ਬਾਹਰ, ਕਿੰਨੀਆਂ ਮੋੜੀਆਂ, ਕਿਹਦੇ ਵੱਲ ਮੈਚ ਖੇਡਣ ਗਿਆ ਤੇ ਮੈਚ ਦੇ ਮੈਨੂੰ ਕਿੰਨੇ ਪੈਸੇ ਮਿਲੇ ਆ, ਹਨਾ ਭਾਈ। ਤਾਂ ਆਪਾਂ ਅੱਜ ਤੱਕ ਉੱਦਾਂ ਭਾਈ ਆਪਾਂ ਜਿੰਨਾ ਵੀ ਖੇਡੇ ਆ ਨਾ ਭਾਈ, ਕਿਸੇ ਨੇ ਪੁੱਛ, ਆਪਾਂ ਅੱਜ ਤੱਕ ਇਹ ਨਹੀਂ ਕਿਹਾ ਕਿ ਉਹਨੂੰ ਇੰਨੇ ਪੈਸੇ ਦਿੱਤੇ, ਆਪਾਂ ਜਿੰਨੇ ਫੜਾਉਣੇ ਭਾਜੀ ਆਪਾਂ ਆ ਜਾਣਾ।
ਹੂੰ ਹੂੰ
ਸ਼ਾਇਦ ਉਹੀ ਭਾਈ ਸੁਭਾਅ ਕਰਕੇ ਕਿ ਬੰਦਾ ਵਧੀਆ, ਤਾਂ ਅੱਜ ਮੇਰੇ ਨਾਲ ਖੜੇ ਵੀ ਆ ਬਾਈ ਬੰਦੇ ਨਾ, ਖੜਦੇ ਵੀ ਆ ਬਾਈ ਉਹ ਬੰਦੇ ਕਿ ਨਹੀਂ ਬੰਦੇ ਨੇਚਰ ਵਧੀਆ। ਕਿਉਂ ਭਾਜੀ ਆਪਾਂ ਕੋਚ ਨੂੰ ਵੀ ਪਤਾ ਹੁੰਦਾ ਵਾ ਕਿ ਹਾਂ ਵੀ ਉਹਦਾ ਫੈਮਿਲੀ ਕਿੱਦਾਂ ਵਾ, ਉਹਨੂੰ ਲੋੜ ਵਾ, ਨਹੀਂ ਕਰਦੇ ਨਾ ਬਾਈ ਆਪਾਂ ਨੂੰ ਵੱਧ ਹੀ ਬਾਈ।
ਹੂੰ ਹੂੰ
ਮੈਨੂੰ ਇੱਦਾਂ ਵੀ ਹੁੰਦਾ ਜੀ, ਮੰਨਾ ਜਿੱਦਾਂ ਭਾਈ ਹੋ ਗਿਆ ਆਪਣਾ ਨਕੋਦਰ ਵਾਲਾ ਨਾ ਬਾਈ, ਬਖਸ਼ੀਸ਼ ਭਾਈ ਹੋਣੀ ਹੋ ਗਿਆ, ਆਪਣੇ ਰੈਂਕ ਹੋਣੀ, ਮੱਧੂ ਭਾਈ ਹੋਣੀ, ਇਹਨਾਂ ਨੇ ਭਾਈ ਆਪਣੇ ਵੱਧ ਵੀ ਦੇ ਕੇ ਤੋਰਨੇ।
ਹੂੰ ਹੂੰ
ਦੂਜੇ ਪਲੇਅਰ ਕਹਿ ਦੇਣਾ ਨਹੀਂ ਯਾਰ ਸ਼ੀਲੇ ਫੈਮਿਲੀ ਇੱਦਾਂ ਵਾ ਇੱਦਾਂ ਨਾ ਬਾਈ। ਇੱਕ ਜਿਹੜਾ ਫੈਮਿਲੀ ਵਧੀਆ ਭਾਈ ਮਿਲਦੇ ਵਰਤਦੇ ਸੀ ਸਾਰੇ ਆਪਾਂ ਨੂੰ। ਜਿੱਦਾਂ ਜਿੱਦਾਂ ਭਾਈ ਮੈਨੂੰ ਪੈਸੇ ਆਉਂਦੇ ਸੀ ਨਾ, ਬਾਕੀ ਨੇ ਪੰਜ ਸੌ ਹੀ ਪਾਇਆ ਲੱਖ ਨਾਲ ਦਾ ਭਾਈ ਨਾ, ਉਹ ਭਾਈ ਮੈਂ ਸਾਰੇ ਆਪਣਾ ਡਾਇਰੀ 'ਤੇ ਆਪਣੇ ਲਿਖਿਆ।
ਹੂੰ ਹੂੰ।
ਆਪਣੇ ਆਹ ਆਪਣੀ ਮੇਰੀ ਡਾਇਰੀ ਆ ਭਾਈ ਯਾਰ,
ਡਾਇਰੀ ਦਿਖਾਉਂਦੇ ਹਾਂ ਆਪਾਂ। ਹੂੰ, ਇੱਕ ਮਿੰਟ।
ਇੱਧਰ ਆਇਆ ਭਾਈ ਦਾ ਦਿਖਾਉਣਾ।
ਇਹ ਬੜੀ ਵੱਡੀ ਗੱਲ ਆ ਯਾਰ, ਮੈਂ ਤਾਂ ਪਹਿਲੀ ਵਾਰੀ ਦੇਖਿਆ ਇਦਾਂ।
ਆਹ ਸਾਰੀ ਡਾਇਰੀ ਬਾਈ ਆਪਾਂ ਲਿਖੀ ਪਈ ਆ।
ਹੂੰ ਹੂੰ।
ਹਾਂਜੀ, ਆਹ ਦੇਖ ਨਾ ਬਾਈ।
ਕੋਈ ਆਪਣੇ ਪੇਜ ਦਿਖਾਈ ਮਾੜਾ ਜਿਹਾ।
ਆਪਣੇ ਜਿੱਦਾਂ ਜ਼ਿੰਦਗੀ 'ਚ ਮਾਂ ਬਾਪੂ ਹੁਣਾਂ ਦਾ ਆਏ ਧੰਨਵਾਦ ਕੀਤਾ ਰੱਬ ਦਾ ਨਾ ਬਾਈ, ਬਹੁਤ ਪਿਆਰ ਆਪਾਂ ਜੋ ਪਰਮਾਤਮਾ ਦਾ ਨਾਂ ਨਾ ਬਾਈ।
ਹੂੰ ਹੂੰ ਹੂੰ
ਆਪਣੀ ਕਬੱਡੀ ਸ਼ੁਰੂਆਤ ਦਾ ਮੰਨੇ ਹੋਣਾ ਜਿੱਦਾਂ ਵੀ ਨਾ ਬਾਈ, ਆਪਾਂ ਜਿਹੜੀ ਟੀਮ 'ਚ ਗਏ, ਬਾਹੂਪੁਰ ਦੀ ਟੀਮ ਸੰਘਵਾਲ ਦੀ 'ਚ ਗਏ, ਮੰਨੇ ਹਸਪਤਾਲ ਉਹਨਾਂ ਦੇ ਥਰੂ ਹੈ ਨਾ ਬਾਈ।
ਹੂੰ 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 ਹੂੰ।
ਇੱਦਾਂ ਹੀ ਆਪਣੇ ਬਾਈ ਆ ਗਾਂਹ ਲਾਈਫ ਡੈਡੀ ਉਹਨਾਂ ਲਿਖਿਆ, ਸਾਰੇ ਮਤਲਬ ਕਿ ਮਾਲਸ਼ ਕਰਦੇ ਰਹੇ ਆ, ਦੇਖ ਲਓ ਬਾਈ, ਹੈ ਨਾ।
ਅੱਛਾ।
ਅਤੇ ਤਾਂ ਆਪਾਂ ਗੱਲ ਕਰਦੇ ਬਾਈ ਪਲੇਅਰਾਂ ਦੇ ਨਾਂ ਦੀ ਨਾ।
ਹੂੰ ਹੂੰ
ਹਾਂਜੀ, ਇਹ ਨਾ ਪੇਜ ਹੁਣ ਆਹ ਦੇਖੋ ਬਾਈ, ਜ਼ਿੰਦਗੀ ਵਿੱਚ ਔਖਾ ਟਾਈਮ ਹੈ ਨਾ ਬਾਈ।
ਹੂੰ ਹੂੰ।
ਗੋਗੋ ਹੋਣੀ ਹੋ ਗਏ, ਪ੍ਰਦੀਪ ਮੱਧੂ ਭਾਈ ਹੋਣੀ ਹੋ ਗਏ, ਸਾਰੇ ਬਾਈ ਲਿਖਿਆ ਇਹਦੇ ਵਿੱਚ ਹੈ ਨਾ, ਜਿੰਨਾ ਵੀ ਆ ਹੈ ਨਾ। ਆਹ ਕਿਸ਼ਤ ਜੋ ਵੀ ਹੈ ਲੋਨ ਦੀ ਕਿਸ਼ਤ ਨਾ ਬਾਈ, ਮਾੜੇ ਦਿਨ ਯਾਦ ਰੱਖਣ ਵਾਲੇ ਮਤਲਬ ਆ ਕਿ ਆਪਾਂ ਚੇਤੇ ਰੱਖਣੇ ਬਾਈ ਮਾੜੇ ਦਿਨ, ਕੌਣ ਕਿੱਦਾਂ ਬੰਦਾ ਆਪਣਾ ਨਾ ਬਾਈ।
ਆ ਕੀ ਲਿਖਿਆ ਉੱਪਰ? ਅੱਛਾ। ਹੂੰ। ਯਾਰ ਕੱਲੀ ਕੱਲੀ ਗੱਲ ਲਿਖੀ ਹੋਈ ਡਾਇਰੀ 'ਚ।
ਉਹੀ ਆ ਚਾਚੇ ਆਤੂ ਨੇ ਮਾਨ ਸਨਮਾਨ ਕੀਤਾ ਜੀ ਆਪਣਾ ਬਾਹੂਪੁਰ ਨਾ ਬਾਈ, ਘੇਰੇ ਪੀਪੇ ਨਾਲ।
ਅੱਛਾ।
ਹਾਂਜੀ, ਆ ਦਾਦੀ ਹੋਣਾ ਬਾਰੇ ਲਿਖਿਆ ਵਾ, ਠੀਕ ਆ ਬਾਈ।
ਹੂੰ
ਆ ਦੇਖ ਲਓ, ਇੱਥੋਂ ਦਾਦੀ ਹੋਣੀ ਸ਼ੁਰੂ ਹੋ ਜਾਂਦੀ ਹੈ, Like ਲੈਣ ਪਾਈ ਆ ਬਾਈ ਵਿੱਚ, ਠੀਕ ਆ।
ਹੂੰ।
ਆ ਮਾਮੀ ਉਹਨਾਂ ਬਾਰੇ, ਮਾਸੀ ਉਹਨਾਂ ਬਾਰੇ ਬਾਈ, ਵਿਆਹ ਕਦੋਂ ਕਿੱਦਾਂ ਹਨਾ,
ਇੱਕ ਆ ਵੀ ਲਿਖਿਆ ਹੋਇਆ, ਉੱਨੀ ਸੌ ਪਚਾਸੀ ਤੋਂ ਉੱਨੀ ਸੌ ਨੱਬੇ ਦੇ ਵਿੱਚ ਲੜਾਈ ਹੋਈ ਸੀ।
ਹਾਂ ਇੱਦਾਂ ਲਿਖਿਆ ਲਾ। ਪਿੰਡ ਮਤਲਬ ਪਿੰਡ ਭਾਈ ਸਾਡੇ ਆਪਣੇ ਨਾ ਪਿੰਡ 'ਚ ਇੱਦਾਂ ਹੋ ਗਿਆ ਸਿਸਟਮ ਕੁਛ ਗੱਲਾਂ ਕਰਕੇ ਕਿ ਦੋ ਵਿਹੜੇ ਆ ਪਿੰਡ 'ਚ ਪੈ ਜਾਂਦੇ ਆ ਨਾ ਭਾਈ।
ਹੂੰ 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 ਹੂੰ
ਚਲੋ ਆਪਾਂ ਜਿੱਥੇ ਦਾ ਮੇਰਾ ਦਿਮਾਗ ਆ, ਠੀਕ ਆ ਭਾਈ, ਇੰਨਾ ਕੁ ਭਾਈ ਇਹਨਾਂ ਲੜਾਈ ਹੋਈ ਸੀ ਨਾ ਭਾਈ, ਕਈ ਕੋਈ ਦਾਤ ਕੱਢ ਲਿਆਉਂਦਾ, ਕੋਈ ਕੋਈ ਕਿਰਪਾਨਾਂ ਇੱਕ ਦੂਜੇ ਮੁੰਡਿਆਂ ਦੇ ਵਿਰੁੱਧ ਇੱਦਾਂ ਹੀ ਉਸਤਾਦ, ਠੀਕ ਆ ਜੀ।
ਹੂੰ ਹੂੰ ਹੂੰ
ਤੇ ਪਰ ਆਪਣਾ ਉਸਤਾਦ ਹੋਣੀ ਭਾਈ, ਮਨ 'ਚ ਕੋਈ ਇਹਨਾਂ ਦੇ ਨਹੀਂ।
ਹੂੰ ਹੂੰ
ਆਪਣੀ ਫਿਰ ਸ਼ੁਰੂਆਤ ਭਾਈ ਇਹਨਾਂ ਤੋਂ ਜਿੱਦਾਂ ਮਤਲਬ ਆਪਣੇ ਲੈ ਕੇ ਜਾਈ ਦੀ ਰੈਲੀ ਕੁਛ, ਜਿੱਦਾਂ ਨਗਰ ਕੀਰਤਨ ਕੱਢਣਾ ਨਾ ਭਾਈ, ਥੋੜ੍ਹਾ ਹੋ ਜਾਂਦਾ ਵੇ।
ਹੂੰ
ਚਲੋ ਆਪਾਂ ਉਸਤਾਦ ਹੋਣਾ ਹੀ ਕਹਿਣਾ, ਉਸਤਾਦ ਹੋਣਾ ਥਰੂ ਮੁੜ ਕੇ ਇੱਦਾਂ ਕੀ ਮੁੜ ਕੇ ਇਹ ਕਹਿਣਾ ਕਿ ਕਬੱਡੀ ਕਰਕੇ ਭਾਈ ਮੈਂ ਉਸਤਾਦ ਹੋਣਾ ਮਿਲਿਆ।
ਹੂੰ
ਕਬੱਡੀ ਨੇ ਭਾਈ ਮੇਰਾ ਪਿੰਡ ਫੇਰ ਇੱਕ ਕਰਤਾ। ਨਹੀਂ ਤਾਂ ਭਾਈ ਇੱਦਾਂ ਸੀਗਾ ਕਿ ਉੱਧਰਲਾ ਵਿਹੜੇ ਦਾ ਬੰਦਾ ਉੱਧਰ ਨਹੀਂ ਜਾ ਸਕਦਾ ਸੀ, ਇੰਨਾ ਵੈਰ ਹੋ ਗਿਆ ਸੀਗਾ ਭਾਈ ਕੁਛ ਗੱਲਾਂ ਕਰਕੇ, ਹੈ ਨਾ, ਮੇਲਿਆਂ 'ਚ ਲੜਾਈਆਂ ਲੜੂਈਆਂ ਹੋ ਜਾਂਦੀਆਂ ਸੀ।
ਉੱਧਰ ਨਹੀਂ ਜਾ ਸਕਦੇ, ਇੰਨਾ ਵੈਰ ਸੀਗਾ। ਹੂੰ ਹੂੰ ਹੂੰ
ਅਤੇ ਕਬੱਡੀ ਕਰਕੇ ਉਸਤਾਦ ਹੋਣਾ ਮਿਲਿਆ।
ਹੂੰ
ਚਲੋ ਇੱਦਾਂ ਹੀ ਲੱਗ ਗਏ ਕੁਛ ਵੀ ਨਾ ਭਾਈ, ਲੋ ਉਸਤਾਦ ਹੋਣਾ ਵੀ ਸਾਰੇ ਮੈਨੂੰ ਕਹਿਣਾ, ਮੈਂ ਉਸਤਾਦ ਹੋਣਾ ਕਹਿਣਾ, ਠੀਕ ਹੈ ਜੀ, ਮੰਨੇ ਉਸਤਾਦ ਨੂੰ ਇਹਨਾਂ ਚਲੋ ਹੈਲਪ ਕਰਨੀ, ਉਹਦੇ ਥਰੂ ਫਿਰ ਇੱਕ ਦੂਜੇ ਮੁੰਡੇ ਸਾਰੇ ਬੁਲਾਉਣ ਲੱਗ ਪਏ ਭਾਈ।
ਹੂੰ ਬੁਲਾਉਣ ਲੱਗ ਪਏ।
ਮਨ ਨੂੰ ਸੀ ਹੈਗਾ ਬਾਈ ਚੈਨ ਜਿਹਾ ਕਿ ਹਾਂ ਵੀ ਨਹੀਂ ਆਪਣਾ ਕਰਕੇ ਕਬੱਡੀ ਕਰਕੇ ਇੰਨਾ ਵੀ ਹੋ ਗਿਆ ਕਿ ਹਾਂ ਵੀ ਦੋ ਵਿਹੜੇ ਇੱਕ ਹੋ ਗਏ ਨੇ, ਕਿਉਂ ਬਾਈ?
ਹੂੰ ਹੂੰ ਤੂੰ ਦੇਖ ਲਓ, ਕੱਲੀ ਕੱਲੀ ਗੱਲ ਇਹਨੇ ਨਾ ਸਾਰੀ ਲਿਖੀ ਹੋਈ ਨੇ।
ਸਾਰਾ ਹੀ ਆਪਾਂ ਬਾਈ ਆਹ ਲਿਖਿਆ ਵਿੱਚ ਨਾ ਬਾਈ।
ਅੱਛਾ, ਅੱਗੇ।
ਹਾਂਜੀ, ਆ ਮਿਹਨਤ ਲਈ ਭਾਈ ਆ ਪਹਿਲਾ ਗਰਾਊਂਡ ਗਏ ਸੀ ਨਾ ਬਾਈ, ਸ਼ਾਮ ਵਾਲੀਬਾਲ ਜੋ ਵੀ ਹੈ ਨਾ ਬਾਈ।
ਹੂੰ ਹੂੰ ਅੱਛਾ।
ਹਾਂਜੀ, ਆ ਗੁੜੀ ਵਾਲੇ ਆਪਾਂ ਜਿੱਦਾਂ ਆਪਣੇ ਘਰ ਵਾਲੇ ਨਾ ਬਾਈ।
ਹੂੰ ਹੂੰ
ਹਾਂਜੀ, ਆ ਉਹਨਾਂ ਖਿਡਾਰੀਆਂ ਦੇ ਨਾਮ ਆ ਭਾਈ ਜਿਹਨਾਂ ਨਾਲ ਮੈਂ ਖੇਡਦਾ ਰਿਹਾ ਪਹਿਲੀਆਂ 'ਚ, ਜਿੱਦਾਂ ਗੀਤੂ ਧਾਰੀਵਾਲ, ਅੰਮ੍ਰਿਤ ਹੋ ਗਏ ਭਾਜੀ, ਹੈ ਨਾ, ਪ੍ਰਦੀਪ ਹੋਣੀ ਹੋ ਗਏ, ਜਿੱਦਾਂ ਉਹ ਆਪਣੇ ਸੰਧੂ ਚੱਠੇ ਵਾਲੇ ਨਾ ਭਾਜੀ, ਗੋਗੋ ਹੋਣੀ ਹੋ ਗਏ।
ਹੂੰ ਹੂੰ
ਆਹ ਹੋ ਗਿਆ ਮੈਚ ਤੇ ਬਾਅਦ ਵਿੱਚ ਨਾ ਭਾਜੀ ਆਪਣਾ ਜੋ ਵੀ ਰੋਟੀ ਪਾਣੀ ਖਾਧਾ ਕਿੱਥੇ ਰਾਤ ਨੂੰ।
ਹੂੰ ਹੂੰ ਅੱਛਾ, ਕੱਲੀ ਕੱਲੀ ਗੱਲ ਲਿਖੀ ਹੋਈ ਆ।
ਹਾਂ ਭਾਜੀ, ਆਹ ਸਾਰਾ ਹੀ ਲਿਖਿਆ ਭਾਜੀ ਆਪਾਂ ਨਾ।
ਹੂੰ।
ਆ ਘਰ ਸੀ ਮੈਚ ਤੇ ਨਹੀਂ, ਆਈ ਲਵ ਕਬੱਡੀ ਨਾ ਭਾਜੀ।
ਆਈ ਲਵ ਕਬੱਡੀ।
ਜਿੱਦਾਂ ਮੈਂ ਘਰੇ ਰਹਿਣਾ ਫਿਰ ਉੱਦਣ ਦਾ ਹੀ ਭਾਈ ਮੈਂ ਲਿਖਣਾ ਵਾ, ਆਰੇ ਪ੍ਰਭੂ ਨੇ ਵੀ ਆਉਣਾ ਤੇ ਮਤਲਬ ਘਰੇ ਆਉਣਾ ਭਾਈ, ਆਪਾਂ ਗੋਪੀ ਭਾਈ ਹੋਣਾ ਜਾਣਾ ਨਾ।
ਹੂੰ ਹੂੰ
ਆਹੋ, ਜੋ ਵੀ ਆ ਭਾਈ ਆਪਾਂ ਸਾਰੇ ਕੋਲ ਲਿਖਿਆ ਆਪਾਂ। ਗੋਪੀ ਰੋਜ਼ ਜਿਹੜੀ ਸਕੂਲ ਪੜ੍ਹਦੇ ਸੀਗੇ, ਬਾਹੂਪੁਰ ਦੀ ਟੀਮ 'ਚ ਆਪਾਂ ਗਏ, ਕਿੱਦਾਂ ਗਏ ਨਾ ਭਾਈ, ਪਲੇਅਰ ਕਿਹੜੇ ਸੀਗੇ।
ਅੱਛਾ।
ਆਦਮਪੁਰ ਮੈਚ 'ਤੇ ਲਿਖਿਆ ਭਾਜੀ, ਹੈ ਨਾ।
ਹੂੰ ਹੂੰ
ਆ ਭਾਜੀ ਉਹ ਵੀ ਟਾਈਮ ਸੀਗਾ, ਖਿਡਾਰੀ ਕੋਈ ਨਹੀਂ ਸੀਗਾ। ਬਖੀਰ ਭਾਈ ਹੋਣਾ ਭਾਈ ਪਲੇਅਰ ਵਾ ਇੱਦਾਂ ਦੇ ਸੀ ਨਾ ਭਾਈ ਪਲੇਅਰ, ਚਲੋ ਆਪਾਂ ਕਹਿਣਾ ਨਹੀਂ ਭਾਈ ਚਾਹੁੰਦਾ ਮੈਂ, ਬਖਸ਼ੀਸ਼ ਭਾਈ ਹੋਣੀ ਇੱਦਾਂ ਦੇ ਕੋਚ ਆ, ਬੰਦਾ ਖੇਡਿਆ ਹੀ ਭਾਈ ਬਹੁਤ ਤਗੜੀ ਆ, ਤੁਸੀਂ ਸੁਣਿਆ ਹੀ ਹੋਣਾ ਨਾ ਭਾਈ ਬਖਸ਼ੀ ਭਾਈ ਹੋਣਾ।
ਹੂੰ ਸਹੀ ਗੱਲ। ਬਖਸ਼ੀਸ਼ ਪੱਤੜ।
ਹਾਂਜੀ ਭਾਈ, ਖੇਡਿਆ ਹੀ ਬਾਈ ਬਹੁਤ ਤਗੜਾ ਭਾਈ, ਇੰਨਾ ਬਾਈ ਬੰਦਾ ਭੋਲਾ ਵਾ ਉਹਦਾ, ਆਹ ਚੀਜ਼ ਹੈ ਨਹੀਂ ਬਾਈ ਬੰਦੇ ਦੀ, ਜਿੰਨਾ ਚੱਲਦਾ ਦਿਲੋਂ ਚੱਲਦਾ ਭਾਈ ਨਾ।
ਹੂੰ ਹੂੰ
ਤੇ ਉਹਨਾਂ ਵੱਲ ਦੇਖ ਕੇ ਮੈਨੂੰ ਵੀ ਬਾਈ ਥੋੜ੍ਹੀ ਜਿਹੀ ਅਕਲ ਆਈ ਆ।
ਅੱਛਾ।
ਹਾਂਜੀ, ਤੇ ਉਹ ਭਾਈ ਜਿੱਦਾਂ ਪਲੇਅਰ ਉਹਨੇ ਤਿਆਰ ਬਹੁਤ ਕੀਤੇ ਭਾਈ, ਮੈਚ ਖਿਲਾਉਣੇ, ਪਲੇਅਰ ਜਦੋਂ ਬਾਈ ਤਗੜਾ ਹੋ ਜਾਂਦਾ ਨਾ ਬਾਈ, ਉਹ ਬੰਦੇ ਨੂੰ ਭਾਈ ਛੱਡ ਦਿੰਦਾ ਜੀ।
ਹੂੰ ਹੂੰ ਹੂੰ
ਅੱਖੀਂ ਦੇਖਣ ਦੀਆਂ ਗੱਲਾਂ ਭਾਜੀ। ਆਪ ਨੂੰ ਵੀ ਭਾਈ ਇੱਦਾਂ ਆਉਂਦੇ ਰਹੇ ਆ ਟੀਮਾਂ 'ਚ ਕਿ ਨਹੀਂ ਛਿੱਲੇ ਇੱਧਰੋਂ ਖੇਡ, ਪ੍ਰਦੀਪ ਉਹਨਾਂ ਨੂੰ ਵੀ ਆਉਂਦੇ ਰਹੇ ਦਿੰਦੇ ਆ ਸਾਰਿਆਂ ਨੂੰ, ਹੈ ਨਾ ਭਾਈ, ਕਿ ਇੱਧਰੋਂ ਖੇਡ। ਕਈ ਪਲੇਅਰ ਹੁੰਦੇ ਹੀ ਬਾਈ ਚੱਲ ਜਾਂਦੇ ਸੀ ਖੇਡਣ। ਫਿਰ ਭਾਈ ਇੱਕ ਵਾਰੀ ਤਾਂ ਭਾਈ ਇੱਦਾਂ ਹੋ ਗਿਆ ਸੀਗਾ, ਪਲੇਅਰ ਸੱਦੇ ਤਾਂ ਅਸੀਂ ਭਾਈ ਪਲੇਅਰ ਰਹਿ ਗਏ ਸੀਗੇ ਸਿਰਫ ਤਿੰਨ ਚਾਰ, ਮੈਂ, ਬਿੰਦੀ ਗੋਗੋ ਤੇ ਆਪਣਾ ਬਾਈ ਤੰਦਾ ਹਨਾ ਬਾਈ, ਇਹ ਪਲੇਅਰ ਬਾਈ ਇਹੀ ਰਹਿ ਗਏ।
ਹੂੰ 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 ਹੂੰ।
ਬਸ਼ੀਰ ਭਾਈ ਬਾਈ ਐਂ ਕਿੱਟ ਸਿੱਟਤੀ, ਕਹਿੰਦਾ ਤੇਰੀ ਟੀਮ ਨਹੀਂ ਬਣਾਉਣੀ, ਕਹਿੰਦਾ ਯਾਰ ਪਲੇਅਰ ਕਦਰ ਨਹੀਂ ਕਰਦੇ, ਕਹਿੰਦਾ ਕੋਈ ਗੱਲ ਹੋਈ ਕਿ ਮੈਂ ਯਾਰ ਸੱਦਿਆ।
ਅੱਛਾ। ਆਪਣੇ ਕਿਤੇ ਨਾ ਕਿਤੇ ਦੁੱਖ ਹੁੰਦਾ ਕੋਚ ਨੂੰ।
ਭਾਈ ਕੋਚ ਨੂੰ ਦੁੱਖ ਹੀ ਹੋਣਾ ਜਿਹਨੇ ਇੰਨੇ ਪਲੇਅਰ ਤਿਆਰ ਕੀਤੇ।
ਹੂੰ
ਜਦੋਂ ਬੰਦਾ ਮਾੜਾ ਹੁੰਦਾ ਵਾ ਉਦੋਂ ਭਾਈ ਕੀ ਕਰਦਾ, ਬਸ਼ੀਰ ਭਾਈ ਨਾਲ ਖੇਡਦਾ ਸੀ ਆ, ਜੇ ਤਗੜਾ ਹੋ ਜਾਂਦਾ ਸੀ ਭਾਈ ਬੰਦੇ ਛੱਡ ਜਾਂਦੇ।
ਹੂੰ ਹੂੰ। ਛੱਡ ਜਾਂਦੇ ਸੀ।
ਠੀਕ ਆ ਭਾਈ। ਪਰ ਹੁਣ ਭਾਈ ਮੈਂ ਦੇਖਦਾ ਪਿਆ ਇਨਸਾਨੀਅਤ ਤੌਰ 'ਤੇ ਸਿੰਮੇ ਹੁਣੀ ਹੋ ਗਿਆ ਤੂੰ ਵਧੀਆ ਭਾਈ, ਇਹ ਬੰਦੇ ਜਿੱਦਾਂ ਬਸ਼ੀਰ ਭਾਈ ਦੇ ਫੈਮਿਲੀ ਤੌਰ 'ਤੇ ਹੀ ਆਪਾਂ ਮਿਲੀ ਵਰਤੀ ਦਾ ਨਾ ਭਾਈ।
ਹੂੰ ਹੂੰ
ਕਿ ਹੁਣ ਇਹ ਕੁਛ ਕੁ ਬੰਦੇ ਭਾਈ ਹੈਗੇ ਇੱਦਾਂ ਦੇ, ਜੇ ਪਤਾ ਬਸ਼ੀਰ ਭਾਈ ਨਾਲ ਹੀ ਖੇਡੇ ਆ ਸ਼ੁਰੂ ਤੋਂ, ਸਿੰਮੇ ਹੋਣੀ, ਸੀਤੇ ਭਾਈ ਹੋਣੀ, ਆਪਣਾ ਹੋਣੀ ਨਾ, ਹੋਰ ਹੀ ਪ੍ਰਦੀਪ ਹੋ ਗਿਆ ਭਾਈ, ਕੱਲ੍ਹ ਮੇਰੇ ਨਾਲ ਗੱਲ ਕਰਦਾ ਪਿਆ ਸੀ।
ਹੂੰ
ਅਤੇ ਕੁਛ ਕੁ ਪਲੇਅਰ ਹੈਗੇ ਆ ਭਾਈ, ਹੁਣ ਭਾਈ ਉਹ ਬੰਦੇ ਨੂੰ ਦੇਖਣ ਲੱਗੇ ਆ ਕਿ ਨਹੀਂ ਉਹ ਬੰਦੇ ਸਾਨੂੰ ਉਠਾਇਆ ਕਿੱਦਾਂ ਕੀਤੀ ਆ ਨਾ ਭਾਈ।
ਹੂੰ।
ਚਾਹੀਦੀ ਭਾਈ ਇੱਦਾਂ ਹੀ ਆ, ਬੰਦੇ ਭੁੱਲਣਾ ਨਹੀਂ ਚਾਹੀਦਾ ਜਿੱਥੋਂ ਅਸੀਂ ਸਟਾਰਟਿੰਗ ਕੀਤੀ ਆ।
ਸਹੀ ਗੱਲ।
ਉਹ ਬੰਦੇ ਆ ਭਾਈ ਆਪਣੀ ਫੈਮਿਲੀ ਵਾਂਗੂ ਆ ਤੇ ਪਿਆਰ ਆ ਬਾਈ ਪੂਰਾ ਬਸ਼ੀਰ ਭਾਈ ਨਾਲ।
ਹੂੰ ਹੂੰ
ਅੱਜ ਦੀ ਆਹ ਟਾਈਮ ਵੀ ਆ ਨਾ ਭਾਈ, ਆਪਾਂ ਇੱਥੇ ਵੀ ਉਹਨੂੰ ਯਾਦ ਕਰੀਦਾ ਭਾਈ ਨੂੰ।
ਹੂੰ ਹੂੰ
ਜੇ ਕੱਲ੍ਹ ਨੂੰ ਇੱਥੇ ਹੋ ਗਏ ਨਾ ਭਾਈ, ਉਹ ਬੰਦੇ ਨਾਲ ਆਪਾਂ ਭਾਈ ਦਿਲੋਂ ਆਪਣਾ ਕੱਲ੍ਹ ਨੂੰ ਵੀ ਖੜ੍ਹੇ ਆ ਬਾਈ ਬੰਦੇ ਨਾਲ।
ਹੂੰ।
ਠੀਕ ਆ ਬਾਈ। ਆਹ ਪੈਸਿਆਂ ਬਾਰੇ ਭਾਈ ਲਿਖਿਆ ਵਾ।
ਅੱਛਾ।
ਹਾਂਜੀ, ਇਹ 'ਚ ਬਾਈ ਮੈਂ ਸਾਰਿਆਂ ਦੇ ਨਾਂ ਲਿਖੇ ਕਿਹਨਾਂ ਕਿਹਨਾਂ ਨੇ ਮੇਰੀ ਸਪੋਰਟ ਕੀਤੀ ਆ ਨਾ ਬਾਈ, ਹੈ ਨਾ। ਆਹ ਇੱਥੋਂ ਪੈਸੇ ਮੈਂ ਫੜ ਕੇ ਲੈ ਕੇ ਆਇਆ, ਕਿਹੜਾ ਪਿੰਡ ਸੀ ਨਾ ਬਾਈ, ਮੰਨਣਾ ਤੋਂ ਆਹੋ ਜਮਸ਼ੇਰੋਂ, ਆਹ ਜਮਸ਼ੇਰ ਦਾ ਲਿਖਿਆ ਨਾ ਬਾਈ।
ਹੂੰ। ਬਹੁਤ ਵਧੀਆ ਸੋਚ ਹੈ ਯਾਰ ਤੇਰੀ।
ਹਾਂਜੀ ਭਾਜੀ। ਆਹ ਗਰੀਬੀ ਵਾਲੇ ਦਿਨ ਭਾਈ ਆਪਾਂ ਸਾਰੇ ਹੀ ਲਿਖੀ ਆ ਕਿ ਕੱਲ੍ਹ ਨੂੰ ਕੱਲ੍ਹ ਨੂੰ ਆਪਣੇ ਤੇ ਭਾਈ ਕੋਈ ਵੀ ਦਿਨ ਆਉਂਦਾ ਨਾ, ਵਾਹਿਗੁਰੂ ਸਤਿਨਾਮ ਵੀ ਆਵਾ ਭਾਈ ਇਹ 'ਚ ਪੂਰਾ ਆਇਆ ਵਾਹਿਗੁਰੂ ਦੀ ਕਿਰਪਾ ਦੇ ਨਾਲ ਨਾ।
ਟੋਟਲੀ ਲਿਖੇ ਹੋਏ। ਹੂੰ
ਹਾਂਜੀ, ਐਤਵਾਰ ਸਰਕਾਰੀ ਸੀ, ਖੂਹ 'ਤੇ ਰਾਤ ਜਿੱਦਾਂ ਪਲੇਅਰ ਆ ਗਏ ਭਾਈ, ਖੂਹ 'ਤੇ ਰਾਤ ਕੱਟੀ, ਪਲੇਅਰਾਂ ਨੂੰ ਖਾਣਾ ਪਾਣਾ ਨਾ।
ਹੂੰ ਹੂੰ
ਆ ਮੋਦੀ ਆ ਪੈਸੇ ਬੰਦ ਕੀਤੇ ਸੀ ਜਦੋਂ ਭਾਈ ਲੋਕਡਾਊਨ ਕਿਹੜੇ ਟਾਈਮ 'ਤੇ ਕਦੋਂ ਹੋਏ ਆ। ਨਿਜ਼ਾਮਦੀਪੁਰ ਕੱਪ ਦਾ ਵੀ ਭਾਈ ਆਪਾਂ ਲਿਖਿਆ ਵਾ ਨਾ, ਤੇ ਚੜ੍ਹਦੀ ਕਲਾ ਵੱਲੋਂ ਖੇਡੇ ਨਾ ਭਾਈ ਕਿੱਦਾਂ ਵੀ ਸਾਰੇ ਲਿਖਿਆ।
ਹੂੰ ਹੂੰ।
ਦੋ ਹਜ਼ਾਰ ਰੁਪਏ ਸੀ ਘਰ ਵਾਲਿਆਂ ਨੂੰ ਦਿੱਤੀ, ਚੌਂਕ ਵਿੱਚ ਮੰਨਾ ਉਸਤਾਦ ਗੁਰਕੀਰਤ ਆਏ।
ਸਾਰੀ ਜੀਵਨੀ ਲਿਖੀ ਹੋਈ ਯਾਰ।
ਬਾਕੀ ਬਾਈ ਟਾਈਮ ਥੋੜ੍ਹਾ ਉੱਦਾਂ ਦਾ ਆ ਗਿਆ ਸੀਗਾ, ਟੈਨਸ਼ਨਾਂ ਪੈ ਗਈਆਂ ਦਿਮਾਗ 'ਤੇ।
ਹੂੰ। ਅੱਛਾ।
ਠੀਕ ਆ ਬਾਈ। ਆਹ ਦੇਖ ਲਓ ਕਰੋਨਾ ਵਾਇਰਸ ਉਹ ਵੀ ਲਿਖਿਆ ਬਾਈ।
Corona virus.
ਆਹ ਬਾਈ ਆਹ ਦੇਖੋ ਦੋ ਮਹੀਨੇ ਕਰੋਨਾ ਵਾਇਰਸ ਦਾ ਰੌਲਾ ਸੀ, ਸਾਰੀਆਂ ਮਤਲਬ ਉਹ ਦੂਜੀਆਂ ਬੰਦ ਹੋ ਗਈਆਂ ਸ਼ੋਪਾਂ ਨਾ ਬਾਈ।
ਹੂੰ
ਸਾਰੇ ਲਿਖਿਆ ਬਾਈ ਆਪਾਂ ਜਿੱਦਾਂ ਜ਼ਿੰਦਗੀ 'ਚ ਜਿਹਨੇ ਬਾਈ ਆਪਾਂ ਹੈਲਪ ਕੀਤੀ ਆ ਨਾ ਬਾਈ, ਆਪਾਂ ਨਹੀਂ ਭੁੱਲਦੇ ਬਾਈ।
ਹੂੰ
ਆਪਾਂ ਮੇਰੇ ਹਿਸਾਬ ਨਾਲ ਦੋ ਹਜ਼ਾਰ ਛੇ ਤੋਂ ਭਾਈ ਪੰਜਾਹ ਕੁ ਕਿੱਲੋ ਜਿਹਾ ਸ਼ੁਰੂ ਕੀਤੀ ਸੀਗੀ ਕਬੱਡੀ, ਅਤੇ ਦਸ ਬਾਰਾਂ ਮੇਰੇ ਹਿਸਾਬ ਨਾਲ ਇੱਦਾਂ ਹੀ ਭਾਈ ਹੌਲੀ ਹੌਲੀ ਓਪਨ 'ਚ ਚੱਲ ਗਏ।
ਹੂੰ
ਠੀਕ ਆ ਭਾਈ। ਖੇਡੀ ਹਮੇਸ਼ਾ ਇੱਦਾਂ ਹੀ ਆ ਕਿ ਭਾਰ ਹਲਕਾ ਰਿਹਾ, ਖੇਡਦੇ ਹੀ ਭਾਰ ਹੀ ਗਿਆ। ਜਿੱਦਾਂ ਆਪਣੇ ਹੁੰਦਾ ਸੀਗਾ ਕਿ ਨਹੀਂ ਮੈਂ ਅੱਜ ਆ ਪਹਾੜਿਆਂ 'ਤੇ ਖੇਡਦਾ ਮੈਂ ਖੁਸ਼ੀ ਹੁੰਦੀ ਪਈ ਆ, ਨਹੀਂ ਆ ਮੈਂ ਉਹ ਪਲੇਅਰ ਨੂੰ ਮਿਲਿਆ, ਉਹ ਪਲੇਅਰ 'ਤੇ ਕਬੱਡੀਆਂ ਪਾਈਆਂ ਕਿ ਮੈਨੂੰ ਪਤਾ ਮੈਂ ਗਾਂਹ ਵੱਧ ਸਕਦਾ ਬਾਈ।
ਹੂੰ ਹੂੰ ਹੂੰ
ਇੰਨਾ ਕੁ ਰੱਬ 'ਤੇ ਸੀਗਾ, ਆਪਣੀ ਮਿਹਨਤ 'ਤੇ ਸੀਗਾ ਨਾ ਬਾਈ। ਵਧੀਆ ਬਾਈ ਕਮਾਉਣ ਲੱਗ ਪਏ ਆਪਾਂ। ਚਲੋ ਬਾਪੂ ਉਹਨਾਂ ਭਰਾ ਫੈਮਿਲੀ ਹੌਸਲਾ ਹੋ ਗਿਆ ਬਾਈ। ਉਹਨਾਂ ਆਸ ਹੀ ਇਹ ਆ ਕਿ ਇਹਨੇ ਸਾਡੀ ਘਰ ਪਰਿਵਾਰ, ਮਤਲਬ ਜੋ ਵੀ ਘਰ ਬਾਰ ਬਣਾਉਣਾ ਵਾ, ਕੁੜੀਆਂ ਦਾ ਵਿਆਹ, ਸਭ ਕੁਛ ਆਪਣੇ 'ਤੇ ਆ ਬਾਈ, ਉਹਨਾਂ ਨੇ ਡਿਪੈਂਡ ਕੀਤਾ ਪਿਆ।
ਹੂੰ ਹੂੰ।
ਆਪਾਂ ਹੀ ਬਾਈ ਜ਼ਿੰਮੇਵਾਰੀ ਇਹ ਸਮਝਦੇ ਹਾਂ ਕਿ ਵਾਹਿਗੁਰੂ ਦੀ ਕਿਰਪਾ ਨਾਲ ਬਾਈ ਫੇਰ ਗਰਾਊਂਡਾਂ ਜਾਈਏ ਜੋ ਵੀ।
ਸ਼ੀਲੇ ਵੀਰੇ, ਜਿੱਦਣ ਤੁਹਾਡੇ ਸੱਟ ਲੱਗਦੀ ਆ ਹਨਾ, ਉਹ ਤੋਂ ਬਾਅਦ 'ਚ ਤੁਸੀਂ ਨਾ ਘਰੇ ਆਏ ਆ ਤੇ ਆਪਣੇ ਘਰ ਦਾ ਕਿੱਦਾਂ ਦਾ ਮਾਹੌਲ ਸੀਗਾ ਵੀ ਜਦੋਂ ਅੰਕਲ ਆਂਟੀ ਨੂੰ ਪਤਾ ਲੱਗਾ ਵੀ ਤੁਹਾਡੇ ਸੱਟ ਲੱਗ ਗਈ?
ਹਾਂਜੀ ਭਾਈ, ਆਪਾਂ ਇੱਦਾਂ ਸੀਗਾ, ਮੰਮੀ ਉਹਨਾਂ ਨੂੰ ਪਤਾ ਹੀ ਨਹੀਂ ਸੀਗਾ, ਇੱਦਾਂ ਦੱਸਿਆ ਹੀ ਨਹੀਂ ਕਿ ਮੇਰਾ ਆਪਰੇਟ ਵਾ ਇੱਦਾਂ ਨਾ ਬਾਈ।
ਅੱਛਾ। ਹੂੰ ਹੂੰ
ਉਹ ਜਦੋਂ ਘਰ ਉਹਨਾਂ ਆਇਆ ਆਏ ਆ, ਮੰਨੇ ਉਸਤਾਦ ਹੁਣੀ ਲੈ ਕੇ ਆਏ ਆਪਾਂ ਨੂੰ, ਮੈਂ ਟਾਈਮ ਨਾਲ ਤੁਰਦਾ ਪਿਆ ਸੀ, ਕੁੜੀਆਂ ਬਾਈ, ਮੰਮਾ ਹੁਣੀ ਸਾਰੇ ਬਾਈ ਫੈਮਿਲੀ ਰੋ ਪਈ ਕਿ ਮਤਲਬ ਇੱਦਾਂ ਪੱਟੀਆਂ ਪੁੱਟੀਆਂ ਕੀਤੀਆਂ ਦੇਖ ਕੇ।
ਹੂੰ ਹੂੰ ਹੂੰ
ਫਿਰ ਉਹਨਾਂ ਨੂੰ ਮੈਂ ਗਿਆ, ਮੈਂ ਕਿਹਾ ਤੁਸੀਂ ਮੈਨੂੰ ਹੌਸਲਾ ਦੇਣਾ ਵਾ, ਤੁਸੀਂ ਆਪ ਹੌਸਲਾ ਛੱਡੀ ਜਾਂਦੇ ਪਏ ਆ, ਠੀਕ ਆ।
ਹੂੰ
ਅਤੇ ਫਿਰ ਉਹਨਾਂ ਨੇ ਹੌਸਲਾ ਬਾਈ ਦਿੱਤਾ। ਉਸ ਤੋਂ ਬਾਅਦ ਬਾਈ ਮੈਂ ਕੁੜੀਆਂ ਦਾ ਦੇਣਦਾਰ ਬਾਈ ਕਦੀ ਨਹੀਂ ਦੇ ਸਕਦਾ, ਮਤਲਬ ਨਾ ਇੰਨਾ ਕੀਤਾ। ਜਦੋਂ ਕਹਿ ਦਈਏ ਬਾਈ ਚੀਜ਼ ਬਾਜ ਮਾਰਨੀ, ਉਹ ਚੀਜ਼ ਬਣਾ ਕੇ ਦੇਣੀ ਨਾ ਬਾਈ।
ਹੂੰ।
ਦਵਾਈ ਦਾਰੂ ਦਾ ਸਭ ਉਹਨਾਂ ਨੇ ਦੇਖਣਾ ਨਾ ਬਾਈ। ਆਪਣੇ ਦੂਜਾ ਬਾਥਰੂਮ ਤੱਕ ਜਾਣਾ, ਪੌੜੀ ਚੜ੍ਹਨਾ, ਇੱਧਰ ਕੁੜੀ ਨੇ ਹੋਣਾ, ਇੱਧਰ ਹੋਣਾ। ਮੈਂ ਸੋਚਦਾ ਹੁੰਦਾ ਬਾਈ ਕਿ ਕੁੜੀਆਂ ਨੂੰ ਮਾੜਾ ਕਹਿ ਦਿੰਦੇ ਆ, ਠੀਕ ਆ ਬਾਈ, ਪਰ ਨਹੀਂ ਬਾਈ, ਜੇ ਮੇਰੇ ਘਰੇ ਕੁੜੀਆਂ ਨਹੀਂ ਹੁੰਦੀਆਂ ਨਾ ਬਾਈ, ਮੈਨੂੰ ਪਤਾ ਮੈਂ ਕਿੱਦਾਂ ਦੀ ਪ੍ਰੋਬਲਮ 'ਚ ਲੰਘਣਾ ਸੀ ਨਾ ਬਾਈ, ਠੀਕ ਆ।
ਅੱਛਾ। ਹੂੰ।
ਮੈਂ ਉਹਨਾਂ ਦਾ ਦੇਣਦਾਰ ਬਾਈ ਸਾਰੀ ਉਮਰ ਆ ਬਾਈ।
ਵਿਆਹ ਹੋ ਗਿਆ ਭੈਣਾਂ ਦਾ ਕਿ ਕੁਆਰੀਆਂ?
ਨਹੀਂ ਭਾਈ, ਵਿਆਹ ਹੋਣਾ ਜੀ ਬਾਈ, ਜਿੱਦਾਂ ਕੁਆਰੀਆਂ ਕੁੜੀਆਂ ਇੱਦਾਂ ਬਾਈ, ਆਪਣਾ ਹੁਣ ਸੈਟਿੰਗ ਹੋਊਗੀ ਗੋਡੇ ਦੀ, ਆਪਾਂ ਗਰਾਊਂਡਾਂ ਜਾਵਾਂਗੇ, ਫੇਰ ਬਾਈ ਸਾਰੀ ਸੈਟਿੰਗ ਹੋਣੀ ਘਰ ਦੀ।
ਅੱਛਾ, ਹਲੇ ਹੋਣਾ। ਹੂੰ
ਅਤੇ ਬਾਕੀ ਮੇਰੇ ਮਨ 'ਚ ਆਉਂਦੀ ਆ ਯਾਰ ਕੁੜੀਆਂ ਨੂੰ ਵੀ ਇੱਦਾਂ ਹੀ ਥੋੜ੍ਹਾ ਗੁਜ਼ਾਰਾ ਚੱਲਣਾ ਕਿ ਹਾਂ ਵੀ ਉਹ ਲਿਆਵੇ ਭਾਈ ਹੋਣੀ ਸੌਦਾ ਲਿਓ ਅਤੇ ਲੋਨ ਦੇ ਦਿਓ ਨਾ ਬਾਈ।
ਹੂੰ।
ਗਾਂਹ ਘਰ ਦੇ ਕੱਪੜਾ ਲੀੜਾ, ਕੁੜੀਆਂ ਦਾ ਵੀ ਕੋਈ ਸ਼ੌਂਕ ਆ ਬਾਈ।
ਸਹੀ ਗੱਲ।
ਮਨ 'ਚ ਰੋਣਾ ਬਾਈ ਬਹੁਤ ਆਉਂਦਾ ਕਿ ਯਾਰ ਮੈਂ ਮਨ 'ਚ ਮੇਰੇ ਆਉਂਦੀ ਆ ਯਾਰ ਮੈਂ ਬੈਠਾ ਵਾਂ, ਉਹਨਾਂ ਦਾ ਵੀ ਕੋਈ ਕੱਪੜਾ ਲੀੜਾ, ਉਹਨਾਂ ਨੂੰ ਵੀ ਕੁਛ ਮੈਂ ਘੁਮਾ ਫਿਰਾਵਾਂ, ਕੋਈ ਲਾਈਫ ਆ।
ਮ- ਮਨ ਚ ਆਉਂਦੀਆਂ ਗੱਲਾਂ ਵੀ ਆਪਣੇ ਭੈਣਾਂ ਦੇ ਵੀ ਸ਼ੌਕ ਹੋਣੇ। ਹੂੰ ਹੂੰ
ਇਹ ਤੁਹਾਨੂੰ ਸਾਰੀ ਉਮਰ ਘਰ ਦਾ ਹੀ ਕਰੀ ਜਾਣਾ ਨਾ ਬਾਈ, ਕਿ ਕੁੜੀਆਂ ਦਾ ਘਰ ਦਾ ਹੀ ਕਰੀ ਜਾਓ, ਕੱਪੜਾ ਲੀੜਾ ਧੋ, ਸਵੇਰ ਤੋਂ ਉੱਠ ਜਾਓ, ਪਾਣੀ ਭਰਨਾ, ਉਹ ਕਰਨਾ।
ਹੂੰ
ਉਹ ਭਾਈ ਦਰਦ ਮਨ 'ਚ ਆਉਂਦਾ ਯਾਰ ਨਹੀਂ ਉਹਨਾਂ ਨੂੰ ਵੀ ਮੈਂ ਕਰਾਂ, ਰੱਬ ਮੈਨੂੰ ਇੰਨੇ ਜੋਗਾ ਕਰੇ। ਸੋਚਿਆ ਤਾਂ ਭਾਈ ਬਹੁਤ ਕੁਛ ਆ, ਹੋਣਾ ਕਬੱਡੀ ਤੋਂ ਹੀ ਆ, ਹੈ ਨਾ ਭਾਈ।
ਹੂੰ। ਸ਼ੀਲੇ ਭਾ, ਹੁਣ ਆਪਣੇ ਜਿੱਦਾਂ ਨਾ ਸਾਰੇ ਪਲੇਅਰ ਆਪਣੇ ਬਾਹਰ ਖੇਡਦੇ ਪਏ ਆ, ਕੋਈ ਅਮਰੀਕਾ ਖੇਡਦਾ ਪਿਆ, ਕੋਈ ਆਪਣੇ ਕੈਨੇਡਾ ਖੇਡਦਾ ਪਿਆ, ਜਦੋਂ ਮੈਚ ਵੇਖਦੇ ਆ ਤੇ ਉਦਾਂ ਫੀਲ ਤਾਂ ਆਪਣੇ ਹੁੰਦਾ ਹੋਣਾ ਯਾਰ ਮੈਂ ਘਰੇ ਬੈਠਾ।
ਹਾਂਜੀ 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 ਭਾਈ। ਨਹੀਂ ਭਾਈ, ਫੀਲ ਤਾਂ ਆਪਾਂ ਨੂੰ ਹੁੰਦਾ। ਹੁਣ ਮੈਂ ਨਿਊਜ਼ੀਲੈਂਡ ਭਾਈ ਗਿਆ ਸੀਗਾ ਉਦੋਂ, ਸੱਟ ਲੱਗੀ ਸੀ ਮੇਰੇ ਨਾ ਭਾਈ, ਚਲੇ ਗਏ ਆ ਭਾਈ ਆਪਾਂ।
ਅੱਛਾ। ਹੂੰ ਹੂੰ ਹੂੰ
ਹੁਣ ਭਾਈ ਮੈਂ ਇੰਡੀਆ ਦੀ ਟੀਮ 'ਚ ਸੀਗਾ ਉਦੋਂ, ਇਹ ਸਾਜੀ ਉਸਤਾਦ ਕਬੱਡੀਆਂ ਪਾਉਂਦੇ ਸੀ, ਵਧੀਆ ਬਾਈ ਟੌਪ 'ਤੇ ਪਾਉਂਦੇ ਪਏ ਸੀਗੇ।
ਹੂੰ। ਅੱਛਾ।
ਪਾਕਿਸਤਾਨ ਦਾ ਮੈਚ ਸੀ, ਐਨ ਸਿਰਾ ਮੈਚ ਹੋਇਆ।
ਹੂੰ ਹੂੰ।
ਮਨ 'ਚ ਭਾਜੀ ਕਦੀ ਉੱਠ ਜਾਈਏ ਕਦੀ ਬਹਿ ਜਾਈਏ, ਉੱਥੇ ਵੀ ਇੱਦਾਂ ਹੀ ਹੁੰਦੀ ਸੀ।
ਅੱਛਾ।
ਪਰ ਸੱਟ ਦਾ ਕਰਕੇ ਭਾਜੀ, ਜੇ ਭਾਈ ਆਪਾਂ ਸੈੱਟ ਹੁੰਦੇ ਨਾ, ਸੱਟ ਨਾ ਹੁੰਦੀ, ਆਪਾਂ ਆਪ ਕਹਿਣਾ ਹੀ ਨਹੀਂ ਕਬੱਡੀਆਂ ਪਾਉਣੀਆਂ ਵਾ।
ਹੂੰ
ਉੱਥੋਂ ਭਾਜੀ ਮੈਂ ਦੁਖੀ ਹੋ ਕੇ ਆਇਆ ਕਿ ਮੈਂ ਗਿਆ ਵੀ ਤਾਂ ਕਬੱਡੀ ਵੀ ਨਹੀਂ ਪਾਈ ਨਾ ਭਾਈ।
ਹੂੰ।
ਬਹੁਤ ਮਨ ਨੂੰ ਹੋਇਆ। ਹੁਣ ਭਾਈ ਇੱਥੇ ਆ, ਚਲੋ ਸਭ ਨੂੰ ਤਰੱਕੀਆਂ ਦੇਵੋ ਦੇਵੇ ਰੱਬ ਭਾਈ।
ਹੂੰ
ਬਾਹਰ ਜਿੰਨੇ ਗਏ ਆ ਖੇਡਣ, ਵਧੀਆ ਭਾਈ ਰਹਿਣ, ਤੰਦਰੁਸਤ ਰਹਿਣ ਨਾ ਭਾਈ।
ਹੂੰ।
ਮਨ 'ਚ ਇਹੀ ਆ, ਖੁਸ਼ੀ ਹੁੰਦੀ ਆ ਭਾਈ ਜਦੋਂ ਉਹਨਾਂ ਦੇਖਦੇ ਆ। ਆਪਾਂ ਸਿੰਮੇ ਹੋਣੀ ਗਏ ਆ ਭਾਈ ਬੈਲਜੀਅਮ, ਯੂਰਪ ਗਏ ਆ ਨਾ ਭਾਈ।
ਸੀਮਾ ਪੱਤੜ। ਹੂੰ।
ਹੁਣ ਚਲੋ ਆਪਾਂ ਇਹ ਸੱਤੂ ਵਧੀਆ ਭਾਈ ਪਲੇਅਰ ਸਾਰੇ ਆਪਣਾ ਕਰਦੇ ਆ ਤੇ ਆਪਾਂ ਨੂੰ ਭਾਈ ਜੋ ਉੱਥੇ ਖੇਲਦੇ ਆ ਨਾ ਭਾਈ, ਬਹੁਤ ਖੁਸ਼ੀ ਹੁੰਦੀ ਭਾਈ ਆਪਾਂ ਨੂੰ।
ਤੇਰੇ ਉਸਤਾਦ ਦਾ ਵੀ ਸੁਭਾਅ ਵਧੀਆ।
ਉਸਤਾਦ ਆਪਣਾ ਪੂਰਾ ਐ ਓਕੇ ਆ ਤਾਂ।
ਭਾਈ ਦਾ।
ਹਾਂਜੀ, ਇਹ ਉਸਤਾਦ ਉਹਨਾਂ ਦੇ ਸਿਰ ਤੇ ਹੀ ਭਾਈ ਆਪਾਂ ਜੋ ਵੀ ਆ ਨਾ।
ਹੂੰ
ਦੇਲਾ ਭਾਈ ਉਹਦੇ ਜਾਣਾ, ਰੱਜਲ ਪੰਡਤ ਦੇ ਜਾਣਾ ਸੀਗਾ।
ਹੂੰ ਹੂੰ
ਤੇ ਚਲੋ ਆਹ ਪਾਣੀ ਪੂਣੀ ਭਰਿਆ ਵੱਖਰਾ। ਉਸਤਾਦ ਉਹਨਾਂ ਨੇ ਮੈਨੂੰ ਕਿਹਾ ਕਿ ਹਾਂ ਵੀ ਨਹੀਂ ਤੂੰ ਜਾ, ਜਿੰਨੇ ਪੈਸੇ ਲੱਗੂਗੇ ਨਾ।
ਹੂੰ ਹੂੰ ਹੂੰ।
ਉਸਤਾਦ ਮੈਂ ਧਾਰੇ ਹੱਥੀਂ ਪੈਸੇ ਫੜੇ ਆ ਬੰਦੇ ਤੋਂ ਕਿ ਮੈਨੂੰ ਪੱਚੀ ਹਜ਼ਾਰ ਦੇ ਦੇ। ਜਦੋਂ ਮੈਂ ਭਾਈ ਨਿਊਜ਼ੀਲੈਂਡ ਖੇਡਣ ਗਿਆ ਸੀਗਾ, ਇੱਕ ਲੱਖ ਅੱਸੀ ਕੁ ਲਾ ਕੇ ਗਿਆ ਸੀ ਭਾਈ।
ਅੱਛਾ।
ਠੀਕ ਆ, ਇੱਧਰੋਂ ਚਲੋ ਉੱਧਰ ਭਾਈ ਮੈਚ ਨਹੀਂ ਖੇਡੇ, ਚਲੋ ਪੈਸੇ।
ਨਹੀਂ, ਨਿਊਜ਼ੀਲੈਂਡ ਮਤਲਬ ਕਿ ਖਰਚਾ ਉਹਨਾਂ ਦਾ ਨਹੀਂ ਹੁੰਦਾ ਪ੍ਰਮੋਟਰਾਂ ਦਾ?
ਭਾਈ ਆ ਇੱਧਰੋਂ ਮੈਂ ਆਪਣਾ ਲਾਇਆ ਸੀ, ਉੱਧਰੋਂ ਚਲੋ ਭਾਈ ਉਹਨਾਂ ਨੇ ਦਿੱਤੇ ਸੀ ਪੈਸੇ, ਲੱਖ ਖੰਡ ਦੇ ਦਿੱਤਾ ਭਾਈ, ਉਹੀ ਪੰਜਾਹ ਕੇ ਸਿਰ ਚੜ੍ਹ ਗਿਆ ਨਾ ਭਾਈ।
ਹਾਂ ਹਾਂ। ਅੱਛਾ।
ਆਹੋ, ਚਲੋ ਇਹ ਆ ਭਾਈ ਸਫ਼ਰ ਲੱਗ ਗਿਆ, ਚਲੋ ਗਾਂਹ ਦਾ ਰਸਤਾ ਭਾਈ ਨਿਕਲੇ ਆਉਂਦਾ ਨਾ ਬੰਦੇ ਨੂੰ, ਇੱਕ ਆਸ ਹੀ ਹੋ ਜਾਂਦੀ ਆ ਜਾਣੀ ਭਾਜੀ ਇੱਕ ਆਪਣੇ।
ਹੂੰ। ਫਿਰ ਉਹ ਗੱਲ ਸੱਚੀ ਆ ਵੀ ਜਿੰਨੀ ਦੇਰ ਬੰਦਾ ਖੇਡਦਾ ਨਹੀਂ ਉੱਥੇ ਆ ਕੇ, ਉਨੀ ਦੇਰ ਬੰਦੇ ਨੂੰ ਮੁੱਲ ਨਹੀਂ ਮਿਲਦਾ, ਹਨਾ?
ਸਹੀ ਗੱਲ ਆ ਭਾਜੀ। ਜੇ ਹੁਣ ਮੈਂ ਕਬੱਡੀਆਂ ਪਾਉਂਦਾ ਭਾਜੀ ਉੱਥੇ
ਜੇ ਬੰਦਾ ਕੰਮ ਕਰੂਗਾ ਤੇ ਪੈਸੇ ਮਿਲਣੇ ਆ।
ਕਰੂਗਾ ਪੈਸੇ ਮਿਲਣੇ ਆ ਭਾਈ।
ਹਾਂ।
ਉਹੀ ਵੇ ਭਾਈ, ਚਲੋ ਚਲੋ ਜੋ ਵੀ ਆ ਪ੍ਰਮਾਤਮਾ ਭਾਈ ਸ਼ੁਕਰ ਆ, ਇਹ ਲਾਈਨ 'ਚ ਮੈਂ ਪਿਆ ਵਾਂ, ਦੀਨ ਦੁਨੀਆ ਘੁੰਮੀ ਇੱਕ ਕਬੱਡੀ ਸਿਰ ਤੇ ਭਾਜੀ।
ਹੂੰ ਹੂੰ ਹੂੰ।
ਲੈ ਅੱਗੇ ਇਹਨੇ ਪੁੱਛਣਾ ਸੀ ਕਿਆ ਭਾਜੀ।
ਸ਼ੀਲੇ ਵੀਰੇ, ਇੱਕ ਗੱਲ ਮੈਨੂੰ ਬਹੁਤ ਵਧੀਆ ਲੱਗੀ ਆ, ਚਾਹੇ ਕਿਸੇ ਨੇ ਹਜ਼ਾਰ ਦਿੱਤਾ, ਚਾਹੇ ਕਿਸੇ ਨੇ ਪੰਜ ਹਜ਼ਾਰ ਦਿੱਤਾ, ਤੁਸੀਂ ਕੱਲੀ ਕੱਲੀ ਗੱਲ ਡਾਇਰੀ 'ਚ ਲਿਖੀ ਆ।
ਹਾਂਜੀ ਹਾਂਜੀ। ਡਾਇਰੀ ਤੇ ਲਿਖੀ ਭਾਜੀ ਆਪਾਂ ਭਾਈ ਕੱਲ੍ਹ ਨੂੰ ਚਲੋ।
ਭਾਵੇਂ ਕੋਈ ਮਾੜਾ ਮੈਚ ਲੱਗਾ, ਚੰਗਾ ਲੱਗਾ ਨਾ, ਉਹ ਵੀ ਲਿਖਿਆ ਹਨਾ।
ਹਾਂਜੀ, ਇਹ ਨਹੀਂ ਭਾਈ ਮੈਂ ਇੱਕ ਵਾਰੀ ਲਿਖ ਦਿੱਤਾ ਨਾ ਲਿਖ ਦਿੱਤਾ, ਤੁਸੀਂ ਮੰਨਣਾ ਨਹੀਂ, ਜਦੋਂ ਸੁੱਖੀ ਭਾਈ ਆਏ ਸੀ ਨਾ, ਉਹ ਤੋਂ ਬਾਈ ਦੋ ਦਿਨ ਪਹਿਲਾਂ ਮੈਂ ਡਾਇਰੀ ਪੜ੍ਹੀ।
ਹੂੰ ਹੂੰ ਹੂੰ। ਅੱਛਾ।
ਵਿੱਚ ਵਿੱਚ ਭਾਈ ਜਦੋਂ ਫ੍ਰੀ ਹੁੰਦਾ ਨਾ ਡਾਇਰੀ ਭਾਈ, ਇਹ ਨਹੀਂ ਕਿ ਬੰਦਾ ਬੋਰ ਹੁੰਦਾ।
ਹਾਂ ਹਾਂ। ਹੂੰ ਹੂੰ।
ਹਾਂਜੀ ਭਾਜੀ, ਮੈਂ ਭਾਈ ਇਹ ਡਾਇਰੀ ਪੜ੍ਹਦਾ ਹੁੰਦਾ ਭਾਜੀ।
ਅੱਛਾ।
ਇੱਕ ਰੱਖਿਆ ਮੈਂ ਟਾਈਮਿੰਗ ਕਿ ਇੰਨੇ ਮਹੀਨੇ ਬਾਅਦ ਮੈਂ ਡਾਇਰੀ ਪੜ੍ਹਨੀ ਆ, ਕਿ ਕਾਹਤੋਂ ਮੈਂ ਭੁੱਲ ਨਾ ਜਾਵਾਂ ਬੰਦਿਆਂ ਨੂੰ।
ਪੜ੍ਹਨੀ ਆ। ਹੂੰ।
ਕਿਉਂ ਭਾਜੀ? ਉਹ ਫਿਰ ਸਾਰਾ ਹੀ ਸੀਨ ਭਾਈ ਯਾਦ ਚੇਤੇ ਆ ਜਾਂਦਾ ਭਾਈ ਸਾਰਾ ਹੀ ਨਾ।
ਸਹੀ ਗੱਲ। ਹੂੰ। ਤੇ ਬਾਕੀ ਹੁਣ ਕੋਈ ਚਾਹਣ ਵਾਲਿਆਂ ਨੂੰ ਜਾਂ ਕਬੱਡੀ ਨੂੰ ਪਿਆਰ ਕਰਨ ਵਾਲਿਆਂ ਨੂੰ ਅਪੀਲ ਕਰਨਾ ਚਾਹੁੰਦਾ ਕੋਈ?
ਇਹ ਹੀ ਆ ਭਾਈ ਯਾਰ, ਮੈਂ ਭਾਈ ਇਹੀ ਚਾਹੁੰਦਾ ਕਿ ਚਲੋ ਦੁਬਾਰਾ ਆਪਾਂ ਸੈੱਟ ਹੋ ਗਏ ਭਾਈ, ਗਰਾਊਂਡਾਂ 'ਚ ਖੇਡੀਏ।
ਹੂੰ
ਠੀਕ ਆ ਭਾਈ। ਗੋਡੇ ਦਾ ਭਾਈ ਹਜੇ ਜਿੱਦਾਂ ਚੱਲੀ ਜਾਂਦਾ ਆਪਰੇਟ ਭਾਈ, ਪਹਿਲਾਂ ਆਪਰੇਟ ਉੱਦਾਂ ਹੋਇਆ ਨਾ ਭਾਈ ਆਪਰੇਸ਼ਨ, ਹੁਣ ਆਹ ਭਾਈ ਦੇਖੋ ਤੁਸੀਂ ਦੇਖਿਆ ਹੀ ਆ ਗੋਡੇ ਦਾ ਸਿਸਟਮ ਨਾ ਭਾਜੀ, ਖੂਨ ਬਲੱਡ ਹਜੇ ਵੀ ਆਈ ਜਾਂਦਾ ਨਾ, ਸਟੈਂਡ ਨਾਲ ਹੀ ਤੁਰੀਦਾ ਮਤਲਬ ਜ਼ਿਆਦਾਤਰ ਤਾਂ।
ਹੂੰ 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 ਹੂੰ
ਚਲੋ ਇਹ ਆ ਕਿ ਭਾਈ ਟਾਈਮ ਲੱਗ ਜਾਣਾ ਵਾ, ਘਰੋਂ ਇੱਦਾਂ ਹੀ ਆ ਭਾਈ, ਹਫ਼ਤੇ ਬਾਅਦ ਜਾਈਦਾ ਭਾਈ।
ਹੂੰ
ਪੰਜਾਂ ਦੀਆਂ ਦਵਾਈ ਦਿੱਤੀ ਛਪੰਜਾ ਸੌ ਦੀ, ਗਰੀਬ ਬੰਦੇ ਕਿੱਥੋਂ ਭਾਈ ਕਰ ਲੈਣੀ।
ਹੂੰ। ਸਹੀ ਗੱਲ।
ਮੈਂ ਇਹ ਕਹਿੰਦਾ ਕਿ ਯਾਰ ਸ਼ੌਂਕ ਆ ਮੇਰਾ, ਘਰਦਿਆਂ ਦਾ ਸ਼ੌਂਕ ਆ, ਉਹ ਵੀ ਪੂਰਾ ਕਰ ਲਈਏ।
ਹੂੰ।
ਗਾਂਹ ਕੁੜੀਆਂ ਵਿਆਹੁਣੀਆਂ, ਘਰ ਬਾਰ ਬਣਾਉਣਾ, ਜ਼ਿੰਮੇਵਾਰੀ ਭਾਈ ਸਾਰੀ ਮੇਰੇ 'ਤੇ ਆ ਘਰਦਿਆਂ ਨੂੰ।
ਬਾ- ਬਾਕੀ ਨਾ।
ਮੰਮਾ ਉਹਨਾਂ ਤੋਂ ਪੁੱਛ ਹੀ ਦੇ ਲਿਆ ਬਾਈ, ਉਹਨਾਂ ਪਤਾ ਕੀ ਹੈ ਨਾ, ਸਭ ਕੁਛ ਇੱਥੇ ਹੀ ਆ ਭਾਈ।
ਹੂੰ। ਅੱਛਾ।
ਹਾਂਜੀ, ਉਹਨਾਂ ਨੇ ਇੰਨੀ ਗੱਲ ਕਹਿਣੀ ਭਾਜੀ। ਮੈਂ ਤਾਂ ਇਹ ਕਹਿੰਦਾ ਬਾਈ ਕਿ ਚਲੋ ਐਨ ਆਰ ਆਈ ਹੈਗੇ, ਇੱਧਰ ਪ੍ਰਮੋਟਰ ਹੈਗੇ ਆ ਨਾ ਬਾਈ, ਯਾਰ ਭਰਾ ਹੈਗੇ, ਪਲੀਜ਼ ਆਪਣੀ ਹੈਲਪ ਕਰਨ ਥੋੜ੍ਹੀ, ਹੈ ਨਾ ਬਾਈ।
ਹੂੰ
ਉੱਦਾਂ ਨਹੀਂ ਜਾਂਦੀ ਬਾਈ, ਬੇਕਾਰ ਨਹੀਂ ਜਾਂਦੀ ਹੈਲਪ ਜੀ।
ਹੂੰ
ਉਹਨਾਂ ਨੂੰ ਬਾਈ ਆਪਾਂ ਮੈਦਾਨਾਂ 'ਚ ਫੇਰ ਖੜ੍ਹੇ ਹੋ ਕੇ ਦਿਖਾਵਾਂਗੇ ਬਾਈ, ਹੈ ਨਾ ਬਾਈ।
ਦਿਖਾਵਾਂਗੇ।
ਵਾਹਿਗੁਰੂ ਨੂੰ ਆਪਾਂ ਚੇਤੇ ਕਰਕੇ ਗਏ, ਇੰਨੀ ਗੱਲ ਕਹਿੰਦਾ ਪਿਆ ਕਿ ਬੇਕਾਰ ਨਹੀਂ ਜਾਂਦੀ ਤੁਹਾਡੀ ਹੈਲਪ।
ਬਾਕੀ ਆਪਣੀ ਸ਼ੀਲੇ ਵਾ ਆਪਣਾ ਫੋਨ ਨੰਬਰ ਬੋਲਦੇ ਜ਼ਰੂਰ ਹਨਾ, ਜਿਨ੍ਹਾਂ ਨੇ ਤੇਰੇ ਨਾਲ ਗੱਲਬਾਤ ਕਰਨੀ ਹੋਵੇ।
ਫੋਨ ਨੰਬਰ ਭਾਈ ਮੇਰਾ ਹੈਗਾ ਜਿੱਦਾਂ ਅਠਾਨਵੇਂ ਇੱਕ ਅਠਵੰਜਾ ਚੌਦਾਂ ਤਿੰਨ ਸੌ।
ਹੂੰ ਹੂੰ। ਬਾਕੀ ਕੋਈ
ਅਤੇ ਬਾਕੀ ਭਾਈ ਆਪਾਂ ਜੀ ਫੇਸਬੁੱਕ 'ਤੇ ਮੈਸੇਜ ਕਰੀਦਾ, ਮੈਂ ਇਹ ਨਹੀਂ ਹੁੰਦਾ ਬਾਈ ਮੈਨੂੰ ਕੋਈ ਮੇਰੀ ਜ਼ਿਆਦਾ ਹੀ ਹੈਲਪ ਕਰੇ।
ਹਾਂ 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 ਹਾਂ
ਮੈਂ ਇਹ ਕਹਿੰਦਾ ਹੁੰਦਾ ਜਿੰਨਾ ਬਾਈ ਸਰਦਾ ਆਪ ਨਾ ਤੰਗ ਹੋਵੇ ਬੰਦਾ, ਪੰਜ ਸੌ ਕਰੇ, ਹਜ਼ਾਰ ਕਰੇ, ਭਾਵੇਂ ਦੋ ਸੌ ਕਰੇ, ਹੈ ਨਾ ਬਾਈ, ਉਹ ਅਗਲੇ 'ਤੇ ਡਿਪੈਂਡ ਹੋ ਜਾਂਦਾ ਨਾ ਬਾਈ।
ਸਰ ਸਹੀ ਗੱਲ ਆ। ਹੂੰ ਹੂੰ
ਇਹ ਕਹਿੰਦਾ ਚਲੋ ਯਾਰ ਪਲੀਜ਼ ਹੈਲਪ ਹੋ ਜਾਵੇ ਤਾਂ ਆਪਾਂ ਗਰਾਊਂਡਾਂ 'ਚ ਆਈਏ।
ਹੂੰ। ਬਾਕੀ ਸ਼ੀਲੇ ਬਾਅਦ ਜਲਦੀ ਵਾਪਸੀ ਕਰ ਹਨਾ ਵੀ ਪ੍ਰਮਾਤਮਾ।
ਬਸ ਕਰਨੀ ਪੈਣੀ ਭਾਈ ਯਾਰ, ਉਮਰ ਕਿੰਨੀ ਇੱਕ ਹਿਸਾਬ ਦੀ ਬਾਈ ਹੋ ਗਈ ਆ, ਇਹ ਲਾਈਫ ਚੱਲ ਚੱਲੀ ਜਾਣਾ ਬਾਈ, ਟਾਈਮ ਟਾਈਮ ਚੱਲੀ ਜਾਣਾ ਵਾ, ਇਹ ਆਪਣੀ ਜ਼ਿੰਦਗੀ ਦਾ ਨਾ ਬਾਈ।
ਸਹੀ ਗੱਲ ਹੈ। ਹੂੰ
ਮੈਂ ਇਹ ਕਹਿੰਦਾ ਇੱਕ ਇੱਕ ਦਿਨ ਕੀਮਤੀ ਆ ਭਾਈ, ਵਾਪਸੀ ਕਰੀਏ, ਕਿਉਂਕਿ ਭਾਜੀ ਕੁੜੀਆਂ ਵਿਆਹੁਣੀਆਂ, ਘਰ ਬਾਰ ਬਣਾਉਣਾ, ਕੀ ਉਮਰ ਹੋ ਗਈ ਗਾਂਹ ਆਪਣੀ ਲਾਈਫ ਦੇਖਣੀ, ਸੈਟਿੰਗ ਕਰਨ ਦੀ ਨਾ ਬਾਈ, ਭਰਾ ਨੂੰ ਸੈੱਟ ਕਰਨਾ ਬਾਈ।
ਸਹੀ ਗੱਲ। ਹੂੰ ਜ਼ਿੰਮੇਵਾਰੀ ਤੇਰੇ ਤੇ ਆ ਸਾਰੀ। ਹੂੰ
ਆਪਾਂ ਇਹ ਨਹੀਂ ਬਾਈ ਭਰਾ ਜੇ ਇੱਦਾਂ ਵਾ, ਆਪਾਂ ਉਹਦੀ ਜ਼ਿੰਮੇਵਾਰੀ ਚੱਕ ਲਾਂਗੇ ਹਾਂ ਵੀ ਨਹੀਂ ਉਹਨੂੰ ਆਪਾਂ ਮੈਂ ਸੈੱਟ ਕਰਨਾ ਲਾਈਫ 'ਚ।
ਹੂੰ ਬਾਕੀ ਸ਼ੀਲੇ, ਬਹੁਤ ਬਹੁਤ ਧੰਨਵਾਦ ਯਾਰ ਤੇਰਾ ਟਾਈਮ ਦਿੱਤਾ ਹਨਾ।
ਭਾਜੀ ਯਾਰ ਰੋਟੀ ਪਾਣੀ ਬਣਿਆ ਬਾਈ, ਬਾਈ ਪ੍ਰੋਮਿਸ ਹੈ ਕਿ ਆਪਾਂ ਕਿਸੇ ਟਾਈਮ ਬਹਿਣਾ, ਰੋਟੀ ਪਾਣੀ ਪੱਕਾ।
ਨਹੀਂ ਨਹੀਂ, ਕੋਈ ਨਹੀਂ, ਮੈਂ ਆਉਂਗਾ ਫਿਰ ਕਦੇ। ਪੱਕਾ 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 ਪੱਕਾ। ਤੇ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਆਉਂਗਾ ਮੈਂ ਪੱਕਾ।
ਚਲੋ ਰੋਟੀ ਪਾਣੀ ਹੁਣ ਬਾਈ ਆਪਾਂ ਕੀ ਕਹਿਣਾ ਤੇ ਤੁਹਾਡਾ ਆ ਨਾ ਬਾਈ ਆਪਣਾ ਵਾ ਸਿਸਟਮ। ਹਾਂਜੀ, ਬਾਕੀ ਬਹੁਤ ਮਿਹਰਬਾਨੀ ਸਾਰੇ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਭਾਈ ਸਾਰਿਆਂ ਨੂੰ।
ਠੀਕ ਆ ਮੇਰਾ ਵੀਰ ਹੈ। ਕੋਈ ਨਹੀਂ ਕੋਈ ਨਹੀਂ ਮੇਰਾ ਭਰਾ। ਠੀਕ ਹੈ।